social media ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਇੱਕ ਨੌਜਵਾਨ ਆਪਣੀ ਪਤਨੀ ਨੂੰ ਆਪਣੇ ਇੱਕ ਰਿਸ਼ਤੇਦਾਰ ਲੜਕੇ ਨਾਲ ਤੋਰ ਰਿਹਾ ਹੈ, ਜਿਸ ਨੂੰ ਦੱਸਿਆ ਜਾਂਦਾ ਕਿ ਉਸਦੇ ਨਜਾਇਜ਼ ਸੰਬੰਧ ਸਨ। ਦੱਸਿਆ ਜਾ ਰਿਹਾ ਉਹ ਤੁਹਾਡੀ ਪਤਨੀ ਹੈ ਤੇ ਤੁਸੀਂ ਇੱਕ ਲੜਕੇ ਨਾਲ ਉਹਨੂੰ ਤੋਰ ਰਹੇ ਹੋ। ਕੀ ਹੈ ਮਾਮਲਾ?
ਚਲੋ, ਤੁਹਾਡੇ ਮੈਂ ਕੱਪੜੇ ਕੁਪੜੇ ਭੇਜ ਦਿੰਦਾ, ਲੈ ਜੂਗੀ।
ਉਹ ਜਿਹੜੇ ਲੜਕੇ ਨਾਲ ਤੁਸੀਂ ਤੋਰਦੇ, ਉਹ ਲੜਕਾ ਤੁਹਾਡਾ ਕੀ ਲੱਗਦਾ?
ਚਾਚੇ ਤਾਇਆਂ ਚੋਂ ਹੀ ਆ, ਚਾਚੇ ਦਾ ਮੁੰਡਾ। ਪਹਿਲਾਂ ਨਾ ਕਿਹਾ ਮੈਨੂੰ ਇੱਕ ਦੋ ਬੰਦਿਆਂ ਨੇ, ਜਿਵੇਂ ਘਰੇ ਹੀ ਕਿਹਾ ਵੀ ਯਾਰ ਥੋੜਾ ਨਾ ਕੰਮ ਆਪਣਾ ਗਲਤ ਚੱਲੀ ਜਾਂਦਾ। ਅੱਖਾਂ ਸਾਹਮਣੇ ਜਦੋਂ ਮੈਸੇਜ, ਚੈਟਾਂ, ਰਿਕਾਰਡਿੰਗਾਂ ਸਾਰਾ ਕੁਝ ਵੇਖ ਲਿਆ। ਖੁਸ਼ ਆ ਦੋਵੇਂ, ਕੋਈ ਪਛਤਾਵਾ ਨਹੀਂ। ਤੁਸੀਂ ਧਿਆਨ ਨਾਲ ਵੇਖੋ ਵੀਡੀਓ, ਜਦੋਂ ਮੈਂ ਉਹਨੂੰ ਉਠਾ ਰਿਹਾ, ਉਹਨੇ ਜਦੋਂ ਮੁੰਡੇ ਨੂੰ ਹੱਥ ਕੀਤਾ, ਮੇਰੇ ਇੱਕ ਵਾਰੀ ਵੇਖਿਆ ਮੈਂ ਉਠਾ ਰਿਹਾ, ਉਹ ਹੱਸ ਰਹੀ ਉਹ ਤਾਂ। ਤੁਸੀਂ ਚਲੋ ਸਾਰੇ ਵੀਡੀਓ ਕੱਲੀ ਵੇਖ ਲਈ, ਕੱਲੀ ਧਿਆਨ ਨਾਲ ਵੇਖੋ ਵੀਡੀਓ, ਉਹ ਹੱਸ ਰਹੀ ਹੈ। ਫਿਰ ਉਹਨਾਂ ਹੱਥਾਂ ਵੱਲ ਵੇਖੋ, ਹੱਥਾਂ 'ਚ ਹੱਥ ਪਾਏ ਆ, ਘੁੱਟ ਰਹੇ ਨੇ ਇੱਕ ਹੱਥ ਦੂਜੇ ਦਾ।
ਤੁਹਾਡੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਸੀ?
6-7 ਸਾਲ ਹੋ ਗਏ।
6-7 ਸਾਲ। ਕਿ ਬੱਚੇ ਕਿੰਨੇ ਤੁਹਾਡੇ?
ਦੋ ਬੱਚੇ। ਇਹ ਮੈਨੂੰ ਉਹਦੇ ਨਾਲ ਪਤਾ ਲੱਗਿਆ ਉਸ ਕੁੜੀ ਨਾਲ ਗਲਤ ਆ। ਵੀ ਮੈਂ ਕਿਹਾ ਤੂੰ ਮੇਰੇ ਨਾਲ ਗਲਤ ਤਾਂ ਕਰ, ਮੈਨੂੰ ਪੁੱਛ ਤਾਂ ਸਹੀ ਤੂੰ, ਤੂੰ ਉਹਦੇ ਤੇ ਯਕੀਨ ਕਰੀ ਜਾਂਦੀ ਹੈ। ਉਹ ਜਦ ਮੈਂ ਕੀਤੀ ਗੱਲ ਦੀ, ਮੈਂ ਸੱਸ ਨੂੰ ਫੋਨ ਲਾਇਆ, ਕਹਿੰਦੀ ਵੀ ਮੈਂ ਨਹੀਂ ਆ ਸਕਦੀ, ਕਹਿੰਦੀ ਮੈਂ ਨਹੀਂ ਬੇਇੱਜ਼ਤੀ ਕਰਾਉਣੀ ਆਪਦੀ। ਫਿਰ ਮੈਂ ਰਿਕਾਰਡਿੰਗਾਂ ਵੇਖੀਆਂ, ਰਿਕਾਰਡਿੰਗਾਂ ਹੈਗੀਆਂ 1 ਵਜੇ ਰਾਤ ਦੇ, 2 ਵਜੇ, 1 AM, 1:13 AM, 1 ਵਜੇ, ਜਾਣੀ ਕਿ 1 ਵਜੇ, 12, 12:30 ਤੋਂ ਲੈ ਕੇ 6:30 ਵਜੇ ਤੱਕ ਗੱਲ ਹੁੰਦੀ ਹੈ। ਮੈਨੂੰ ਨੀਂਦ ਦੀਆਂ ਗੋਲੀਆਂ ਦੇ ਰਹੇ ਸੀ, ਇਹ ਚੀਜ਼ ਮੈਨੂੰ ਮਹਿਸੂਸ ਹੋ ਰਹੀ ਹੈ ਕਿਉਂਕਿ ਮੈਨੂੰ ਨੀਂਦ ਨਹੀਂ ਆ ਰਹੀ, 3 ਦਿਨ ਹੋ ਗਏ ਅੱਜ। ਉਹਨੇ ਇਹ ਗੱਲ ਕਹੀ ਵੀ ਇਹ ਬੰਦਾ ਗਲਤ ਆ, ਮੈਨੂੰ ਬਦਨਾਮ ਕਰ ਰਿਹਾ, ਬਸ ਮੈਂ ਸਹੀ ਆ। ਸਾਈਨ ਕਰਨ ਲੱਗੀ ਨੇ ਮਿੰਟ ਮਾਰਿਆ ਇੱਕ, ਉਹ ਇਹ ਨਹੀਂ ਕਿਹਾ ਮੈਂ ਪੈਨ ਨਹੀਂ ਫੜਦੀ।
ਤੁਹਾਡੀ ਇੱਕ ਉਹਨੇ ਕਿਸੇ ਨੇ ਬਣਾਤੀ, ਦਵਾਈਆਂ ਵਾਲੇ ਨੇ ਬਣਾ ਕੇ ਪਾ ਕੇ।
ਦਵਾਈ ਵਾਲੇ ਨੇ ਮੇਰੀ ਵੀਡੀਓ ਬਣਾਈ ਇੱਕ ਗਲਤ। ਪਹਿਲੀ ਗੱਲ, ਜਿਹੜੇ ਬੰਦੇ ਨੂੰ ਇਹ ਚੀਜ਼ ਲੱਗਦੀ ਨਾ ਬਈ ਜੇ ਕੋਈ ਡੈਮੋ ਲੈਣਾ, ਹਾਂ ਆਪਦੇ ਘਰ ਪਰਿਵਾਰ ਚੋਂ ਕੋਈ ਲੈ ਆਓ, ਇੱਕ ਰਾਤ ਮੈਨੂੰ ਦੇ ਦਿਓ ਡੈਮੋ, ਰੱਖ ਆਪਦਾ, ਨਾਲੇ ਰਿਸਪੌਂਸ ਲੈ ਲਓ ਜੇ ਕੀ ਕਹਿੰਦੀ ਪਈ ਹੈ ਜਨਾਨੀ ਉਹ। ਦਵਾਈਆਂ ਵਾਲੇ ਨੂੰ ਖਾਸ ਕਰਕੇ ਕਹਿ ਰਿਹਾ ਬਈ ਮੈਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ Lok Rah TV ਨਾਲ, ਮੈਂ ਹਾਂ ਜਸਵਿੰਦਰ ਸਿੰਘ। ਪਿਛਲੇ ਕਈ ਦਿਨ ਪਹਿਲਾਂ ਇੱਕ social media ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਇੱਕ ਨੌਜਵਾਨ ਆਪਣੀ ਪਤਨੀ ਨੂੰ ਆਪਣੇ ਇੱਕ ਰਿਸ਼ਤੇਦਾਰ ਲੜਕੇ ਨਾਲ ਤੋਰ ਰਿਹਾ ਹੈ, ਜਿਸ ਨੂੰ ਦੱਸਿਆ ਜਾਂਦਾ ਕਿ ਉਸਦੇ ਨਜਾਇਜ਼ ਸੰਬੰਧ ਸਨ। ਇਹ ਮਾਮਲਾ ਕੀ ਹੈ, ਸਾਰਾ ਮਾਮਲਾ, ਇਸ ਮਾਮਲੇ ਦੀ ਕੀ ਸੱਚਾਈ ਹੈ, ਉਸ ਸੰਬੰਧੀ ਗੱਲਬਾਤ ਕਰਨ ਲਈ ਸਾਡੇ ਨਾਲ ਉਹ ਨੌਜਵਾਨ ਹਾਜ਼ਰ ਹੈ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਜੱਸੀ ਹੈ ਮੇਰਾ ਨਾਮ ਵੀਰੇ।
ਕਿਹੜਾ ਪਿੰਡ ਹੈ ਤੁਹਾਡਾ?
ਭਗਵਾਨਪੁਰਾ ਵੀਰੇ, ਮਲੋਟ ਦੇ ਕੋਲ ਹੀ ਆ, ਮਲੋਟ 'ਚ ਬੈਠੇ ਆਪਾਂ।
ਅੱਛਾ, ਇੱਕ ਕੁਝ ਦਿਨ ਪਹਿਲਾਂ ਇੱਕ social media ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਉਹ ਤੁਹਾਡੀ ਪਤਨੀ ਹੈ ਤੇ ਤੁਸੀਂ ਇੱਕ ਲੜਕੇ ਨਾਲ ਉਹਨੂੰ ਤੋਰ ਰਹੇ ਹੋ। ਕੀ ਹੈ ਮਾਮਲਾ ਪੂਰਾ?
ਮਾਮਲਾ ਇਹ ਥੋੜਾ ਜਿਹਾ ਪਤਾ ਲੱਗਿਆ ਆਪਾਂ ਨੂੰ ਥੋੜਾ ਗਲਤ ਆ ਹੀ ਉਹ। ਤੇ ਫਿਰ ਮੈਂ ਕਿਹਾ ਚਲੋ ਆਪਦਾ ਜਾਓ, ਬਸ ਖੁਸ਼ ਰਹੋ, ਬਾਕੀ ਲੈਣਾ ਦੇਣਾ ਇਹੋ ਜਿਹੀ ਜਨਾਨੀ ਤੋਂ।
ਇਹ ਮਾਮਲਾ ਤੁਹਾਡੇ ਪਹਿਲੀ ਵਾਰ ਨਿਗਾਹ 'ਚ ਆਇਆ ਸੀ ਕਿ ਇਸ ਤੋਂ ਪਹਿਲਾਂ ਵੀ ਤੁਸੀਂ ਇਹ ਚੀਜ਼ਾਂ?
ਪਹਿਲਾਂ ਨਾ ਕਿਹਾ ਮੈਨੂੰ ਇੱਕ ਦੋ ਬੰਦਿਆਂ ਨੇ, ਜਿਵੇਂ ਘਰੇ ਹੀ ਕਿਹਾ ਵੀ ਯਾਰ ਥੋੜਾ ਨਾ ਕੰਮ ਆਪਣਾ ਗਲਤ ਚੱਲੀ ਜਾਂਦਾ, ਪਤਾ ਨਹੀਂ ਸਹੀ ਹੈ ਜਾਂ ਗਲਤ, ਮੈਨੂੰ ਨਹੀਂ ਪਤਾ, ਪਰ ਮੈਂ ਸਮਝਾਇਆ ਉਹਨੂੰ, ਆਪਾਂ ਨੂੰ ਜਦੋਂ ਪਤਾ ਹੀ ਨਹੀਂ ਸੀਗਾ ਜੀ, ਸਮਝਾਇਆ। ਪਰ ਹੁਣ ਤਾਂ ਉਹਦੇ ਅੱਖਾਂ ਸਾਹਮਣੇ ਜਦੋਂ ਮੈਸੇਜ, ਚੈਟਾਂ, ਰਿਕਾਰਡਿੰਗਾਂ ਸਾਰਾ ਕੁਝ ਵੇਖ ਲਿਆ, ਉੱਥੇ ਤਾਂ ਫਿਰ ਸਵਾਲ ਜਵਾਬ ਰਹਿ ਨਹੀਂ ਜਾਂਦਾ। ਹੁਣ ਕੀ ਵਾਰ-ਵਾਰ ਪੁੱਛੀਏ ਅਗਲੇ ਨੂੰ ਵੀ ਹਾਂ ਤੂੰ ਗਲਤ ਨਾ ਤੂੰ ਗਲਤ, ਜਦੋਂ ਸਾਰਾ ਕੁਝ ਤੇ ਪ੍ਰੂਫ ਸਾਹਮਣੇ ਪਏ ਆ।
ਫਿਰ ਮੈਂ ਸੱਦ ਕੇ
ਅੱਛਾ, ਉਹ ਜਿਹੜੇ ਲੜਕੇ ਨਾਲ ਤੁਸੀਂ ਤੋਰਦੇ, ਉਹ ਲੜਕਾ ਤੁਹਾਡਾ ਕੀ ਲੱਗ ਰਿਹਾ?
ਚਾਚੇ ਤਾਇਆਂ ਚੋਂ ਹੀ ਆ, ਚਾਚੇ ਦਾ ਮੁੰਡਾ ਵਾ।
ਅੱਛਾ।
ਆਂਢ ਗੁਆਂਢ ਦੇ ਚਾਚਾ ਸਕੇ ਨਹੀਂ, ਗੁਆਂਢ ਦੇ ਨਾਲ ਜਿਵੇਂ ਆਪਣੇ ਰਿਲੇਸ਼ਨ ਹੁੰਦੇ ਨਾ, ਘਰ ਪਰਿਵਾਰ ਘਰੇਲੂ ਰਿਲੇਸ਼ਨ ਹੁੰਦੇ ਆ, ਉਹਨਾਂ ਦੇ ਘਰਾਂ ਚੋਂ ਆ।
ਹਾਂ। ਹੂੰ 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 ਜੀ।
ਅਤੇ ਆਪਣੇ ਵਧੀਆ ਘਰੇ ਆਉਂਦਾ ਜਾਂਦਾ ਸੀ ਜਾਂ ਅਸੀਂ ਉੱਧਰ ਜਾਂਦੇ ਹਾਂ, ਚੰਗੇ ਰਿਲੇਸ਼ਨ ਸੀ ਆਪਣੇ ਉਹਨਾਂ ਨਾਲ।
ਮਤਲਬ ਉਹਨੇ ਘਰੇ ਆਉਣ ਜਾਣ ਦਾ ਉਹਦਾ ਫਾਇਦਾ ਉਠਾਇਆ ਤੇ ਉਹਨੇ ਬੰਦੇ ਨੇ ਤੁਹਾਡੀ ਇੱਕ ਥਾਲੀ 'ਚ ਛੇਕ ਕਰਤਾ।
ਹਾਂ, ਜਿਹੜੀ ਗੱਲ ਕਰ ਵੀ ਜਿੱਥੇ ਖਾਧਾ ਉੱਥੇ ਛੇਦ ਕਰਤਾ ਉਹਨੇ।
ਹੂੰ ਹੂੰ ਉਹਨੂੰ ਘੱਟੋ ਘੱਟ ਉਹ ਲੜਕੇ ਨੂੰ ਤਾਂ ਚਾਹੀਦਾ ਸੀਗਾ ਵੀ ਉਹ ਇਸ ਤਰ੍ਹਾਂ ਦਾ ਕੰਮ ਨਾ ਕਰੇ।
ਹਾਂ, ਮੈਨੂੰ ਦੱਸ ਸਕਦਾ ਜੇ ਉਹ ਗਲਤ ਆ। ਮੈਨੂੰ ਲੜਕਾ ਕਹਿੰਦਾ ਬਈ ਇਹ ਮੈਂ ਭਾਬੀ ਨੇ ਮੈਨੂੰ ਆਹ ਗੱਲ ਕਹੀ ਆ, ਜਾਂ ਉਹਨੇ ਮੁੰਡੇ ਨੇ ਜੇ ਕਿਹਾ ਹੁੰਦਾ ਤੇ ਉਹ ਮੈਨੂੰ ਦੱਸਦੀ ਵੀ ਆਹ ਬੰਦਾ ਆਪਾਂ ਨੂੰ ਘਰੇ ਮੈਨੂੰ ਆਹ ਗੱਲ ਕਹਿ ਰਿਹਾ, ਘਰੇ ਨਹੀਂ ਵੜਨਾ ਚਾਹੀਦਾ।
ਹੂੰ ਹੂੰ
ਕੁਛ ਵੀ ਨਹੀਂ ਕਿਹਾ। ਹੁਣ ਇਹ ਸਮਝ ਹੀ ਨਹੀਂ। ਦੇਖੋ ਜੀ, ਆਪਾਂ ਜੇ ਇੱਕ ਦਾ ਨਹੀਂ ਕਹਿ ਸਕਦੇ ਕਸੂਰ, ਤਾੜੀ ਦੋਵਾਂ ਹੱਥਾਂ ਨਾਲ ਹੀ ਵੱਜਦੀ ਹੈ।
ਹੂੰ ਜੀ।
ਜੇ ਮੁੰਡੇ ਦੀ ਆਪਾਂ ਗਲਤੀ ਕੱਢੀਏ ਵੀ ਮੇਰਾ ਮੁੰਡਾ ਗਲਤ ਆ, ਮੁੰਡਾ ਆਇਆ ਘਰੇ ਵੜਿਆ, ਘਰੇ ਛੇਦ ਕੀਤਾ, ਜੇ ਰਿਸਪੌਂਸ ਮਿਲਿਆ ਤਾਂ ਮੁੰਡਾ ਵੜਿਆ।
ਹੂੰ ਹੂੰ
ਹੋਰ ਵੀ ਆਉਂਦੇ ਸਾਡੇ, ਮੇਰੇ ਦੂਜੀਆਂ ਵੱਡੀਆਂ ਭਰਜਾਈਆਂ ਉੱਧਰ ਵੀ ਉਹ ਸਾਰੇ ਜਾਂਦੇ ਆ, ਉੱਧਰ ਨਹੀਂ ਕਦੇ ਇਹੋ ਜਿਹਾ ਕੋਈ ਵਾਕਾ ਹੋਇਆ।
ਹੂੰ ਹੂੰ ਜੇ ਕਿਤੇ ਨਾ ਕਿਤੇ ਤੁਹਾਡੀ ਪਤਨੀ ਨੇ ਉਹਨੂੰ ਰਿਸਪੌਂਸ ਦਿੱਤਾ ਤਾਂ ਫੇਰ ਹੀ ਉਹ ਗਲਤ ਹੋਇਆ।
ਮੈਂ ਹਾਂ ਕਹਿ ਸਕਦਾ ਮੈਂ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਹੈ ਨਹੀਂ ਗੀ।
ਅੱਛਾ, ਤੁਹਾਡੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਸੀਗਾ?
6-7 ਸਾਲ ਹੋ ਗਏ ਜੀ।
6-7 ਸਾਲ। ਕਿ ਬੱਚੇ ਕਿੰਨੇ ਤੁਹਾਡੇ?
ਦੋ ਬੱਚੇ ਜੀ।
ਅੱਛਾ, ਬੱਚੇ ਦੋ ਆ ਗਏ।
ਹਾਂਜੀ।
ਕਿੱਡੇ ਕਿੱਡੇ ਕੁ ਬੱਚੇ ਆ ਜੀ?
ਬੱਚੇ ਗੁੜੀਆ ਹੈਗੀ ਮੇਰੀ 4.5 ਸਾਲ ਦੀ ਅਤੇ ਕਾਕੂ 2 ਸਾਲ ਦਾ ਜੀ।
ਅੱਛਾ ਅੱਛਾ। ਤੇ ਤੁਸੀਂ ਇਹ ਫੈਸਲਾ ਲੈਣ ਤੋਂ ਪਹਿਲਾਂ ਇਹ ਨਹੀਂ ਸੋਚਿਆ ਕਿ ਵੀ ਤੁਹਾਡੇ ਬੱਚੇ ਆ, ਕੱਲ੍ਹ ਨੂੰ ਮਾਂ ਦੇ ਮਤਲਬ ਵੀ ਜਾਂ ਪਿਓ ਤੋਂ ਵੱਖ ਹੋਣਗੇ, ਬੱਚਿਆਂ ਦਾ ਵੱਖ ਹੋ ਜਾਂਦਾ?
ਨਹੀਂ ਕਿ ਦਿਮਾਗ 'ਤੇ ਬੋਝ ਹੀ ਇੰਨਾ ਪੈ ਗਿਆ ਤਾਂ ਗੁੱਸਾ ਹੀ ਇੰਨਾ ਆ ਰਿਹਾ ਸੀ ਨਾ ਵੀ ਐਂ ਤਾਂ ਦਿਲ ਤਾਂ ਕਰ ਰਿਹਾ ਸੀ ਕਿ ਇਹਨਾਂ ਨੂੰ ਵੱਢਦਾ, ਪਰ ਉਹ ਮੇਰੇ 'ਤੇ ਫਿਰ ਜਵਾਕ ਜਮਾਂ ਹੀ ਰੁਲ ਜਾਣੇ ਸੀਗੇ।
ਹੂੰ ਹੂੰ
ਫਿਰ ਪ੍ਰਸ਼ਾਸਨ ਪੁਲਿਸ ਨੇ ਵੀ ਕਹਿਣਾ ਸੀ ਵੀ ਤੂੰ ਮਾਰਤਾ ਇਹਨਾਂ ਨੂੰ, ਅਤੇ ਮੈਨੂੰ ਤਾਂ ਜੇਲ੍ਹ 'ਚ ਜਾਣਾ ਹੀ ਜਾਣਾ ਪੈਣਾ ਸੀਗਾ ਜੀ। ਜਵਾਕ ਜਮਾਂ ਹੀ ਰੁਲ ਜਾਂਦੇ। ਮੈਂ ਆਪੇ ਦੋ ਹੱਥ ਜੋੜ ਤੇ ਮੈਂ ਕਿਹਾ ਜਾਓ ਆਪ ਤਾਂ ਇਹਦੇ 'ਚ ਕੋਈ ਨਹੀਂ ਬਸ।
ਤੇ ਕੋਈ ਸਮਝੌਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਇਹਨੂੰ ਸਮਝਾ ਬੁਝਾ ਕੇ ਵੀ ਆਪਦਾ ਘਰ ਤੁਹਾਡਾ ਵਸਦਾ ਰਹੇ ਜੀ?
ਨਹੀਂ, ਸਮਝੌਤੇ ਵਾਲਾ ਕੰਮ ਹੀ ਨਾ ਰਹਿ ਜਾਂਦਾ ਜੀ।
ਹੂੰ
ਜਿਹੜੀ ਜਨਾਨੀ ਗਲਤ ਹੋ ਗਈ ਨਾ, ਇਹ ਗਲਤ ਆ, ਅੱਜ ਸਮਝਾ ਕੇ ਰੱਖ ਲਓ, ਕੱਲ੍ਹ ਨੂੰ ਫੇਰ ਉਹ ਆ।
ਹੂੰ
ਕੱਲ੍ਹ ਨੂੰ ਕੋਈ ਗਲਤ ਕਦਮ ਚੱਕ ਲੈਂਦੀ, ਉਹ ਭੱਜ ਜਾਂਦੀ ਘਰੋਂ।
ਹੂੰ
ਮੈਂ ਕਿੱਥੋਂ ਮਾਂ ਪਿਓ ਨੂੰ ਦੇਣ ਦਿੰਦਾ?
ਹੂੰ
ਉਹਨਾਂ ਨੇ ਸਾਰਾ ਨਹੀਂ ਕਹਿਣਾ ਸੀ ਵੀ ਇਹ ਬੰਦੇ ਨੇ ਕਿਤੇ ਆਸੇ ਪਾਸੇ ਕਰਤੀ ਕਿਸੇ ਨੇ ਨਾਲ ਨਹੀਂ, ਕਿਉਂਕਿ ਮੈਂ ਹਰੇਕ ਦੀ ਨਿਗਾਹ 'ਚ ਮਾੜਾ, ਮੈਂ ਹਰੇਕ ਇਹ ਨਹੀਂ, ਹਰੇਕ ਦੀ ਨਿਗਾਹ 'ਚ ਮਾੜਾ ਵੀ ਇਹ ਬੰਦਾ ਮਾੜਾ ਯਾਰ।
ਹੂੰ ਹੂੰ
ਤਾਂ ਬਸ ਉਹ ਜਿਵੇਂ ਬਦਨਾਮ ਕੀਤਾ ਹੈ ਵੀ ਇਹ ਇਹਦੇ ਬਾਹਰ ਆ ਚੱਕਰ ਐਂ ਆ, ਗਲਤ ਆ ਇਹ, ਇਹ ਉੱਧਰ ਜਾਂਦਾ ਇੱਧਰ ਦਾ, ਪਰ ਉਹੋ ਜਿਹੀ ਗੱਲ ਹੈ ਹੀ ਨਹੀਂ ਕਦੇ।
ਨਹੀਂ, ਕਿਵੇਂ ਮਾੜੇ ਕਿਵੇਂ ਤੁਸੀਂ? ਹੂੰ
ਉਹ ਤਾਂ ਮੈਂ ਰਿਕਾਰਡਿੰਗਾਂ 'ਚ ਸੁਣਿਆ ਜਦੋਂ ਮੁੰਡਾ ਝੂਠ ਬੋਲ ਰਿਹਾ ਉਹਨੂੰ, ਇਹ ਮੈਨੂੰ ਉਹਦੇ ਨਾਲ ਪਤਾ ਲੱਗਿਆ ਉਸ ਕੁੜੀ ਨਾਲ ਗਲਤ ਆ।
ਹੂੰ ਹੂੰ
ਵੀ ਮੈਂ ਕਿਹਾ ਤੂੰ ਮੇਰੇ ਨਾਲ ਗਲਤ ਤਾਂ ਕਰ, ਮੈਨੂੰ ਪੁੱਛ ਤਾਂ ਸਹੀ, ਤੂੰ ਉਹਦੇ 'ਤੇ ਯਕੀਨ ਕਰੀ ਜਾਂਦੀ ਹੈ।
ਹੂੰ ਮਤਲਬ ਆਪ ਦਾ ਪਾਪ ਲੁਕਾਉਣ ਵਾਸਤੇ ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਾਉਣਾ ਸ਼ੁਰੂ ਕਰ ਦਿੱਤਾ।
ਹਾਂ, ਇਹ ਮੇਰੇ ਤੁਸੀਂ ਦੋਸਤਾਂ ਨੂੰ ਭਲਾ ਪੁੱਛ ਲਓ ਜੇ ਵੀ ਜਿਵੇਂ ਤੁਸੀਂ ਭਲਾ ਪਿੰਡ ਜਾਂ ਘਰੇ ਜਾ ਕੇ, ਜਿਵੇਂ ਮੇਰੇ ਦੋਸਤ ਹੈਗੇ ਜਿਹੜੇ ਮੇਰੇ ਨਾਲ ਰਹਿੰਦੇ ਆ, ਵੀ ਉਹਨਾਂ ਨੂੰ ਪੁੱਛ ਲਓ ਜੇ ਕਿੰਨਾ ਕੁ ਗਲਤ ਆ।
ਹੂੰ
ਕਦੇ ਉਹੋ ਜਿਹੇ ਨਹੀਂ, ਕੋਈ ਨਸ਼ਾ ਪੱਤਾ ਨਹੀਂ ਕਰਦੇ, ਕੋਈ ਇਹੋ ਜਿਹਾ ਜਾਂ ਨਾ ਬੰਦਾ ਨਸ਼ਾ ਕਰਕੇ ਡਿੱਗਿਆ ਪਿਆ ਜੀ, ਕਦੇ ਉਹੋ ਜਿਹੀ ਕੋਈ ਗੱਲ ਹੈ ਨਹੀਂ। ਵਧੀਆ ਉਹਦਾ ਘਰ, ਵਧੀਆ ਹੱਸਦੇ ਖੇਡਦੇ ਸੀ ਘਰੇ, ਕੋਈ ਉਹੋ ਜਿਹਾ ਚੱਕਰ ਹੀ ਨਹੀਂ ਸੀਗਾ ਜੀ।
ਹੂੰ
ਪਰ ਹੁਣ ਮੈਨੂੰ ਜਿਵੇਂ ਪਤਾ ਲੱਗਦਾ, ਕਹਿੰਦੇ ਸਾਲ ਹੋ ਗਿਆ, ਕੋਈ ਸਾਲ ਕਹਿ ਰਿਹਾ, ਕੋਈ 6 ਮਹੀਨੇ ਕਹਿ ਰਿਹਾ, ਮੈਨੂੰ ਤਾਂ ਪਤਾ ਹੀ ਨਹੀਂ ਵੀ ਤੁਹਾਡੇ ਘਰੇ ਆ ਕੁਛ ਚੱਲ ਰਿਹਾ।
ਹੂੰ
ਕਿਉਂਕਿ ਬਾਅਦ ਚ ਸਾਰੇ ਦੱਸਦੇ, ਉਦੋਂ ਨਹੀਂ ਕੋਈ ਦੱਸਦਾ।
ਹੂੰ।
ਉਹ ਅਗਲਾ ਕਹਿੰਦਾ ਚੱਲ ਯਾਰ ਘਰ ਵਸ ਜੇ, ਸੁਧਰ ਜੂਗੀ, ਸੁਧਰ ਜੂਗੀ, ਪਰ ਨਹੀਂ।
ਅਗਲਾ ਵੀ ਡਰਦਾ ਵੀ ਆਪਾਂ ਇਹਨਾਂ ਦੇ ਘਰ ਦੇ ਮਾਮਲੇ 'ਚੋਂ ਕੀ ਲੈਣਾ।
ਅਗਲਾ ਡਰਦਾ, ਹਰੇਕ ਡਰਦਾ ਬਈ, ਕਿਉਂਕਿ ਆਪਣੀ ਮੇਰੀ ਵੀ ਜਦੋਂ ਇਹਨੂੰ ਲਿਆਉਣ ਤੋਂ ਪਹਿਲਾਂ ਮੇਰੀ ਵੀ ਘਰੇ ਸਾਰਿਆਂ ਨਾਲ, ਮੇਰੇ ਆਪਦੇ ਜੀਆਂ ਨਾਲ, ਸਾਰਿਆਂ ਨਾਲ ਮੇਰੀ ਵਿਗੜੀ ਹੋਈ ਹੈ, ਕਿਉਂਕਿ ਮੇਰੇ ਨਾਲ ਨਾ ਮੈਂ ਕਿਸੇ ਨੂੰ ਬੁਲਾਵਾਂ, ਨਾ ਮੈਂ ਕਿਸੇ ਨਾਲ ਬੋਲਾਂ।
ਹੂੰ
ਜਿਹੜੇ ਇੱਕ ਦੋ ਘਰ ਸੀ ਉਹਨਾਂ ਨਾਲ ਬਸ ਉਹਨਾਂ ਦੇ ਘਰਾਂ 'ਚ ਇਹ ਮੁੰਡਾ ਵੀ, ਇੱਕ ਦੋ ਘਰਾਂ ਜਿਹੜਾ ਨਾਲ ਬਣੀ ਉਹਨਾਂ ਦੇ ਘਰਾਂ 'ਚ ਇਹ ਮੁੰਡਾ।
ਹੂੰ। ਜੀ ਜੀ ਜੀ। ਵੀ ਇਹ ਤੁਹਾਡੇ ਨਾਲ ਘਰੇ ਆਉਣ ਜਾਣ ਦੇ ਫਾਇਦਾ ਉਠਾਇਆ ਨੇ।
ਹਾਂ ਕਹਿ ਹਾਂ ਆਉਣ ਜਾਣ ਦਾ, ਜਿਵੇਂ ਇੱਥੇ ਖਾਣਾ ਪੀਣਾ, ਰੋਟੀ ਪਾਣੀ ਇੱਥੇ ਬਣ ਜਾਣਾ, ਇੱਥੇ ਖਾ ਲੈਣਾ, ਉੱਧਰ ਖਾ ਲਈ, ਇੱਧਰ ਖਾ ਲਈ, ਗੱਲ ਇੱਕ ਸੀਗੀ।
ਅੱਛਾ, ਤੁਸੀਂ ਤੁਹਾਡੀ ਪਤਨੀ ਦੇ ਪੇਕੇ ਪਰਿਵਾਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ? ਆਪਣੇ ਸਹੁਰਿਆਂ ਨੂੰ ਨਹੀਂ ਕਹਿਣਾ ਦੱਸਿਆ ਵੀ ਭਾਈ ਤੁਹਾਡੀ ਕੁੜੀ ਗੱਲ ਚੱਲ ਰਹੀ ਹੈ?
ਮੈਨੂੰ ਪਤਾ ਹੀ ਨਹੀਂ ਸੀ।
ਅੱਛਾ, ਨਹੀਂ ਹੁਣ ਤਾਂ ਗੱਲ ਜਦੋਂ ਪਤਾ ਲੱਗਾ।
ਨਹੀਂ ਪਤਾ ਤਾਂ ਹੋਵੇ ਨਾ ਵੀ, ਜੇ ਪਤਾ ਹੋਵੇ ਫਿਰ ਗੱਲ ਕਰਾਂ, ਜਦੋਂ ਮੈਨੂੰ ਪਤਾ ਹੀ ਨਹੀਂ।
ਨਹੀਂ ਨਹੀਂ, ਜਿਵੇਂ ਹੁਣ ਪਤਾ ਲੱਗਿਆ ਤੁਹਾਨੂੰ।
ਜਦੋਂ ਮੈਂ ਉਹ ਜਦੋਂ ਮੈਂ ਕੀਤੀ ਗੱਲ ਦੀ, ਮੈਂ ਸੱਸ ਨੂੰ ਫੋਨ ਲਾਇਆ, ਕਹਿੰਦੀ ਵੀ ਮੈਂ ਨਹੀਂ ਆ ਸਕਦੀ, ਕਹਿੰਦੀ ਮੈਂ ਨਹੀਂ ਬੇਇੱਜ਼ਤੀ ਕਰਾਉਣੀ ਆਪਦੀ।
ਹੂੰ। ਵੀ ਉਹਨਾਂ ਦੇ ਵੀ ਕਹਿਣੇ 'ਚ ਹੈ ਨਹੀਂ।
ਹਾਂ, ਮੈਂ ਉਹਨੇ ਸਿੱਧਾ ਕਿਹਾ, ਕਹਿੰਦੀ ਮੈਂ ਨਹੀਂ ਆ ਸਕਦੀ ਵੀ ਮੈਂ ਨਹੀਂ ਬੇਇੱਜ਼ਤੀ ਕਰਾਉਣੀ। ਫਿਰ ਮੈਂ ਦੀ ਭਾਬੀ ਨੂੰ ਫੋਨ ਲਾਇਆ, ਉਹ ਵੀ ਕਹਿੰਦੀ ਸਾਡੇ ਤੋਂ ਨਹੀਂ ਬੇਇੱਜ਼ਤੀ ਕਰਾਉਣਾ ਆ ਜਾਂਦਾ।
ਹੂੰ
ਫਿਰ ਜਦ ਮੇਰੇ ਕੋਲ ਰਾਸਤੇ ਨਹੀਂ ਸੀਗਾ ਮੈਂ ਇਹਨੂੰ ਭੇਜਾਂ ਕਿੱਧਰ, ਫਿਰ ਜਿਹਦੇ ਕਰਕੇ ਉਹ ਜਿਹੜਾ ਮੈਂ ਉਹਨੂੰ ਕਿਹਾ ਤਾਂ ਵੀ ਆ ਜਾ ਕਾਕਾ ਲੈ ਜਾ, ਵੀ ਤੇ ਸਾਰਾ ਪੰਗਾ ਹੀ ਤੇਰਾ ਪਾਇਆ ਪਿਆ, ਹੁਣ ਲੈ ਜਾਣੀ ਤਾਂ ਪੈਣੀ ਆ, ਲੈ ਜਾ ਫਿਰ ਆਪਦਾ ਵਸਾ ਜਾ ਕੇ।
ਹੂੰ। ਤੇ ਕੋਈ ਤੁਹਾਡੇ ਮਤਲਬ ਕੋਈ ਵਿਚੋਲੇ ਹੋਣ ਤੁਹਾਡੇ ਵਿਆਹ 'ਚ ਉਹਨਾਂ ਨੂੰ?
ਚਲੋ love marriage ਕਹਿ ਰਿਹਾ, ਲੜ ਕੇ ਤਾਂ ਸਾਰਿਆਂ ਨਾਲ, ਉੱਧਰੋਂ ਉਹ ਲੜੀ, ਇੱਧਰੋਂ ਸਾਰੇ ਤਾਂ ਅਸੀਂ ਲੜੇ ਆ, love marriage ਕਰਾਈ ਮੇਰੀ, love marriage ਸੀ।
ਅੱਛਾ ਅੱਛਾ, ਤੁਹਾਡੀ love marriage ਸੀਗੀ। ਅੱਛਾ, ਤੇ ਤੁਸੀਂ ਤਾਂ ਫਿਰ ਆਪਦੇ ਪਸੰਦੀਦਾ ਵਰ ਚੁਣਿਆ ਸੀ ਤੁਸੀਂ ਵੀ, ਉਹਨੇ ਆਪਦਾ ਪਸੰਦੀਦਾ ਵਰ।
ਮੈਂ ਤਾਂ ਹਜੇ ਵੀ ਪਸੰਦੀਦਾ ਵਰ ਆ ਮੇਰਾ ਤਾਂ, ਮੈਂ ਤਾਂ ਇਹ ਤਾਂ ਨਹੀਂ ਕਿਹਾ ਮੇਰਾ ਤਾਂ ਪਸੰਦੀਦਾ ਵਰ ਸੀ।
ਹੂੰ
ਮੈਂ ਤਾਂ ਜੇ ਪਸੰਦ ਸੀ ਮੈਂ ਤਾਂ ਹੀ ਰੱਖੀ ਬੈਠਾ ਸੀਗਾ, ਜਾਂ ਕੁਝ ਵੀ ਹੈ, ਕਿਵੇਂ ਵੀ ਹੈ, ਹਰੇਕ ਡਿਮਾਂਡ ਖੁਸ਼ ਰਹਿੰਦੇ ਸੀਗੇ, ਕੋਈ ਵੀ ਚੀਜ਼ ਪੂਰੀ ਕਰਦਾ ਸੀ ਹੁੰਦੀ। ਕਦੇ ਨਹੀਂ ਹੈ ਬੰਦੇ ਕੋਲੇ ਯਾਰ, ਉਹ ਨਹੀਂ ਹੁੰਦਾ ਵੀ ਮਤਲਬ ਜਿੱਦ ਜਨਾਨੀ ਕਰੀ ਜਾਵੇ ਤੇ ਬੰਦਾ ਸਮਝਾ ਨਹੀਂ ਸਕਦਾ, ਕਿਤੇ ਨਾ ਕਿਤੇ ਕੰਟਰੋਲ ਜਨਾਨੀ ਨੂੰ ਵੀ ਚਾਹੀਦਾ।
ਹੂੰ ਹੂੰ। ਹੁਣ ਜਿਹਦੇ ਨਾਲ ਗਈ ਆ ਫਿਰ ਉਹ ਤਾਂ ਕਰ ਦੂ ਸਾਰੀਆਂ ਚਾਵਾਂ ਪੂਰੀਆਂ।
ਹਾਂ ਕਰ ਦੂਗਾ, ਕੰਮ ਨਹੀਂ ਕਰਦਾ ਹੁਣ ਕਰ ਲੂਗੀ ਕੰਮ, ਕੰਮ ਆਪੇ ਕਰਕੇ ਸ਼ੌਂਕ ਤਾਂ ਪੂਰੇ ਕਰਨੇ ਹੀ ਪੈਣੇ ਆ ਫਿਰ।
ਹੂੰ ਹੂੰ।
ਉਹਨੂੰ ਵੀ ਖਵਾ ਲੂਗੀ, ਘਰ ਵੀ ਚਲਾ ਲੂਗੀ, ਹੁਣ ਆਪੇ ਕੰਮ ਕਰੂਗੀ।
ਮਤਲਬ ਹੁਣ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ? ਇੱਕ ਪਹਿਲਾਂ ਹੀ ਮਾਮਲਾ ਇੱਕ ਸਾਹਮਣੇ ਆਇਆ ਵੀ ਇੱਕ ਪਾਕਿਸਤਾਨ ਜਥੇ ਜਾ ਵੜੀ ਔਰਤ।
ਉਹ ਜਾਂ ਜਿੱਥੇ ਉਹ ਤੋਂ ਬਾਅਦ ਇੱਕ ਹੋਰ ਚੱਲ ਰਿਹਾ ਨਾ, ਉਹ ਜਿਹੜੀ ਜਨਾਨੀ ਨੇ ਇੱਕ ਉਹ ਪਾਤਾ ਤੇਜ਼ਾਬ, ਉਹ ਬੰਦਾ ਤੇਜ਼ਾਬ ਪਾਇਆ ਉਹਨੇ ਡਰਮ ਵਿੱਚ, ਬੰਦੇ ਨੇ ਪਤਾ ਨਹੀਂ ਕੀ ਦਿੱਤਾ, ਬੇਹੋਸ਼ ਕਰ ਡਰਮ 'ਚ ਪਾਤਾ, ਪਾਣੀ ਪਾ ਕੇ ਤੇਜ਼ਾਬ ਪਾਤਾ।
ਹੂੰ ਹੂੰ
ਉਹ ਪੁਲਿਸ ਨੇ ਜਦੋਂ ਕੱਢਿਆ, ਵੇਖਿਆ ਵੀ ਉਹਦੇ ਵਿੱਚ ਸਾਰੇ ਹੱਡੀਆਂ ਪਈਆਂ ਕੱਲੀਆਂ ਬੰਦੇ ਦੀਆਂ, ਖੁਰ ਗਿਆ।
ਹੂੰ
ਉਹ ਵੇਖ, ਉਹ ਤਾਂ ਹਜੇ ਵੀਡੀਓ ਚੱਲ ਰਹੀ ਸੀ, ਉਹ ਤਾਂ ਵੇਖ ਹੀ ਰਹੇ ਸੀਗੇ। ਉਹ ਕਿਤੇ ਨਾ ਕਿਤੇ ਡਰ ਵੀ ਬਹਿ ਗਿਆ ਮੇਰੇ ਮਨ 'ਚ।
ਹੂੰ ਹੂੰ।
ਫਿਰ ਮੈਂ ਰਿਕਾਰਡਿੰਗਾਂ ਵੇਖੀਆਂ, ਰਿਕਾਰਡਿੰਗਾਂ ਹੈਗੀਆਂ 1 ਵਜੇ ਰਾਤ ਦੇ, 2 ਵਜੇ, 1 AM, 1:13 AM, 1 ਵਜੇ, ਜਾਣੀ ਕਿ 1 ਵਜੇ 12, 12:30 ਤੋਂ ਲੈ ਕੇ 6:30 ਵਜੇ ਤੱਕ ਗੱਲ ਹੁੰਦੀ ਹੈ।
ਰਾਤ ਦੇ? ਅੱਛਾ, ਤੁਸੀਂ ਉਦੋਂ ਘਰ ਨਹੀਂ ਹੁੰਦੇ ਸੀ ਰਾਤ ਦੇ ਟਾਈਮ?
ਰਾਤ ਮੈਂ ਘਰ ਆ, ਮੈਂ ਸੁੱਤਾ ਪਿਆ, ਮੈਨੂੰ ਕੋਈ ਪਤਾ ਕੀ ਪਾਇਆ ਮੈਨੂੰ ਨਹੀਂ ਪਾਇਆ।
ਸੁੱਤਾ ਪਿਆ। ਓਕੇ।
ਹੁਣ ਮੈਂ ਤਾਂ ਮਨ ਰੋਟੀ ਖਾਣੀ, ਮੈਂ ਤਾਂ ਕਹੀ ਨਾ ਵੀ ਲਿਆਓ ਰੋਟੀ ਲਿਆਓ, ਹਾਂ ਰੋਟੀ ਔਰਤ ਨਹੀਂ ਫੜ ਰੋਟੀ ਪਾਤੀ।
ਔਰ ਰੋਟੀ ਤਾਂ ਔਰਤ ਹੀ ਪਾਊਗੀ।
ਹੁਣ ਮੈਨੂੰ ਨਹੀਂ ਨਾ ਪਤਾ ਰੋਟੀ 'ਚ ਕੁਛ ਹੈਗਾ ਜਾਂ ਨਹੀਂ ਹੈਗਾ।
ਹੂੰ।
ਇਹ ਵੀ ਇੱਕ ਸਵਾਲ ਆ। ਮੈਂ ਤਾਂ ਵੈਸੇ ਹੀ ਬੜਾ ਚੁਕੰਨਾ, ਕੋਈ ਘਰੇ ਮਾੜਾ ਜਿਹਾ ਖੜਕਾ ਹੋਵੇ ਮੈਂ ਉੱਠਦਾ ਉੱਠਦਾ। ਮੈਂ ਪੁੱਛ ਲਓ ਇਹ ਪਰ ਸਾਹਿਬ ਨੂੰ, ਮੈਂ ਮਾੜਾ ਜਿਹਾ ਖੜਕਾ ਮੈਂ ਉੱਠ ਪੈਂਦਾ। ਪਰ ਇਹ ਗੱਲਾਂ ਹੋ ਰਹੀਆਂ ਉੱਥੇ, ਗੱਲ ਕਰ ਰਹੀ ਜਾਂਦੇ ਤੇ ਫੋਨ ਤੇ ਮੇਰੇ ਕੋਲੇ ਪਈ, ਮੈਨੂੰ ਇਹ ਨਹੀਂ ਪਤਾ ਲੱਗਦਾ ਪਿਆ।
ਅੱਛਾ, ਆਮ ਤੌਰ ਤੇ ਕੋਈ ਜਦੋਂ ਇਹੋ ਜਿਹੇ ਰਿਸ਼ਤੇ, ਨਜਾਇਜ਼ ਰਿਸ਼ਤੇ ਬਣਦੇ ਆ, ਕਿਸੇ ਦੀ ਪਤਨੀ ਦੇ ਪਤੀ ਉਹਨੂੰ ਕਈ ਵਾਰ ਕੁੱਟਦਾ ਮਾਰਦਾ ਹੈ ਜਾਂ ਉਹਨੂੰ ਮਾਰਨ ਤੇ ਕਦੀ ਨੌਬਤ ਆਉਂਦੀ ਹੈ, ਆਹ ਤੁਹਾਡਾ ਇੱਕ ਤੁਸੀਂ ਵੱਖਰਾ ਹੀ ਇੱਕ ਵੀਡੀਓ ਬਣਾ ਕੇ ਉਸੇ ਬੰਦੇ ਨਾਲ ਹੀ ਤੋਰ ਦਿੱਤਾ ਜਿਹਦੇ ਨਾਲ ਉਹ ਨਜਾਇਜ਼ ਰਿਸ਼ਤੇ ਸੀ।
ਕੁੱਟ ਮਾਰਨ 'ਚ ਐ ਸੀ ਨਹੀਂ ਮਨ ਮੈਂ ਕੁੱਟਦਾ, ਗੁੱਸਾ ਤਾਂ ਮੈਨੂੰ ਆਉਣਾ ਹੀ ਸੀਗਾ। ਕੋਈ ਵੀਡੀਓ ਨਹੀਂ, ਮੈਂ ਕੁੱਟਦਾ ਉਹਨੂੰ ਰੱਜ ਕੇ ਹੀ, ਉਹਨੂੰ ਕੁਝ ਹੋ ਜਾਂਦਾ, ਕੱਲ੍ਹ ਨੂੰ ਕੋਈ ਦਿੱਕਤ, ਕੋਈ ਲੱਤ ਬਾਂਹ ਟੁੱਟ ਜਾਂਦੀ, ਮੈਂ ਫੇਰ ਸਾਂਭਣੀ ਸੀ। ਨਾਲੇ ਗਲਤ ਸੀ, ਨਾਲੇ ਮੈਨੂੰ ਮੇਰੇ ਪੈਸੇ ਲਾ ਕੇ ਸਾਂਭਣੀ ਪੈਣੀ ਸੀ। ਫਿਰ ਪੁਲਿਸ ਨੇ ਜੇ ਕਹਿੰਦੀ ਮੈਨੂੰ ਤੈਨੇ ਕੁੱਟਿਆ ਹੀ ਬਹੁਤ ਆਈ, ਫਿਰ ਪੁਲਿਸ ਨੇ ਕਹਿਣਾ ਸੀ ਵੀ ਕਾਕਾ ਤੂੰ ਹੱਥ ਚੱਕਿਆ ਜਨਾਨੀ ਤੇ, ਉੱਥੇ ਮੈਂ ਫਿਰ ਗਲਤ।
ਤੇ ਫਿਰ ਵੀਡੀਓ ਬਣਾਉਣ ਦਾ ਕੀ ਆਈਡੀਆ ਤੁਹਾਡੇ ਮਨ 'ਚ ਆਇਆ?
ਆਈਡੀਆ ਤਾਂ ਨਹੀਂ ਮੈਨੂੰ ਨਾ ਜੀ, ਵੈਸੇ ਮੈਂ ਥੋੜ੍ਹਾ ਜਿਹਾ ਜਿਵੇਂ ਕਾਰਾਂ ਦਾ ਕੰਮ ਕਰਦਾ, ਮੈਂ ਵੀਡੀਓ ਪਾਉਣਾ ਤਕਰੀਬਨ, ਇਹ ਤਾਂ ਮੈਂ ਆਪਦੀ ਸੇਫਟੀ ਲਈ ਰੱਖੀਆਂ, ਮੈਂ ਕੋਈ ਪਾਉਣ ਵਾਸਤੇ ਮੈਨੂੰ ਇਹ ਨਹੀਂ ਸੀ ਮੈਂ ਪਾਵਾਂ ਚੜੇ ਵੀਡੀਓ ਨਹੀਂ। ਜਿਹੜੇ ਮੈਨੂੰ ਕਹਿ ਰਹੇ ਸੀ ਨਾ ਤੂੰ ਗਲਤ ਹੈ, ਮੈਂ ਤਾਂ ਇਹਦੀ ਆਈਡੀ ਤੇ ਪਾਤਾ ਸੀ ਵੀ ਇਹਦੇ ਸਾਰੇ ਰਿਸ਼ਤੇਦਾਰਾਂ 'ਚ ਕਿਵੇਂ ਵੀ ਇਹਦੀ ਆਈਡੀ ਤੇ ਜਿਹੜੇ ਗਲਤ ਮੈਨੂੰ ਕਹਿੰਦੇ ਪਏ ਨਾ ਵੀ ਪਤਾ ਲੱਗੇ ਯਾਰ ਵੀ ਗਲਤ ਕਿੱਥੇ ਸੀ ਮੈਂ।
ਵੀ ਗਲਤੀ ਕਿਹਦੀ ਹੈ, ਤੁਸੀਂ ਤਾਂ ਇਹ ਦੱਸਣ ਦੀ ਕੋਸ਼ਿਸ਼ ਕੀਤੀ ਵੀ ਇਹਦੀ ਗਲਤੀ ਹੈ ਕਿ ਮੇਰੀ ਗਲਤੀ ਹੈ।
ਹਾਂ, ਮੈਂ ਜੇ ਮੇਰੀ ਗਲਤੀ ਹੁੰਦੀ ਮੈਂ ਇਹਨੂੰ ਸਮਝਾਉਂਦਾ ਵੀ ਚੱਲ ਛੱਡ ਜੋ ਮੈਂ ਕਰਤਾ, ਮੈਨੂੰ ਮਾਫ ਕਰ ਦੇ, ਤੂੰ ਕਰ ਲੈ, ਤੈਨੂੰ ਮਾਫ ਕਰਨਾ, ਪਰ ਇੰਨੇ ਇਕੱਠੇ ਆ। ਜੇ ਮੈਂ ਹੁੰਦਾ ਗਲਤ, ਜਦੋਂ ਆਪਾਂ ਗਲਤ ਨਹੀਂ ਨਾ ਤਾਂ ਮੈਂ ਗਲਤ ਵੇਖ ਵੀ ਨਹੀਂ ਸਕਦਾ। ਉਹ ਜੀ।
ਫਿਰ ਹੁਣ ਬੱਚੇ ਤੁਹਾਡੇ ਕੋਲ ਹੀ ਹੈ?
ਬੱਚੇ ਮੇਰੇ ਕੋਲੇ ਨਾ ਹੀ ਆਪਾਂ ਬੱਚੇ ਦੇਣੇ ਆ, ਬੱਚੇ ਮੈਂ ਆਪੇ ਪਾਲੂੰਗਾ, ਨਾ ਹੀ ਆਪਾਂ ਰੱਖਣੀ ਦੁਬਾਰਾ। ਆਪਾਂ ਖਹਿੜਾ ਹੀ ਛੁਡਾਉਣਾ, ਬਸ ਛੁਡਾ ਲਿਆ।
ਮਤਲਬ ਹੁਣ ਤੁਸੀਂ ਸੈਟੀਸਫਾਈਡ ਹੋ?
ਪੂਰਾ ਜਮਾਂ ਵੀ ਖੁਸ਼ ਨਹੀਂ ਕਹਿ ਸਕਦੇ, ਤਕਲੀਫ ਤਾਂ ਹੁੰਦੀ ਹੈ।
ਤਕਲੀਫ ਤਾਂ ਹੁੰਦੀ ਹੈ ਜੋ ਪਰਿਵਾਰ ਦਾ ਕੋਈ ਜੀ ਜਾਂਦਾ ਤੇ ਕੁਝ ਕਰਦਾ।
ਹਾਂ, ਤਕਲੀਫ ਤਾਂ ਹੁੰਦੀ, ਉਹ ਘਰੇ ਵੜਦਾ ਨਾ ਖਾਲੀ ਪਿਆ ਹੁੰਦਾ ਘਰ, ਤਕਲੀਫ ਤਾਂ ਹੁੰਦੀ, ਬੱਚਾ ਵੀ ਨਾ ਮਨ ਨਹੀਂ ਹੈਗਾ, ਥੋੜ੍ਹਾ ਜਿਹਾ ਦੁੱਖ ਤਾਂ ਲੱਗਦਾ ਤੇ ਬੋਝ ਨਹੀਂ ਹੈ, ਹਾਂ ਕਹਿ ਸਕਦੇ ਹਾਂ।
ਪਰ ਬੋਝ ਲਹਿ ਗਿਆ ਮਨ ਤੋਂ ਵੀ ਇੱਕ ਤੁਹਾਨੂੰ ਕੋਈ ਬੰਦਾ ਧੋਖਾ ਦੇ ਰਿਹਾ ਵੀ ਉਹਨੂੰ ਤੁਸੀਂ ਤੋਰਤਾ ਬਸ।
ਹਾਂਜੀ।
ਅੱਛਾ, ਤੇ ਇਹ ਸਾਰੇ ਮਾਮਲਾ ਜਿਹੜਾ ਪੰਚਾਇਤ ਦੇ ਧਿਆਨ ਚ ਲਿਆਂਦਾ, ਫਿਰ ਪੰਚਾਇਤ ਤੋਂ ਕਹਿ ਕੇ?
ਪੰਚਾਇਤ ਇਕੱਠੀ ਕੀਤੀ ਮੈਂ, ਇਕੱਲਾ ਨਹੀਂ, ਪੰਚਾਇਤ ਕੀਤੀ ਇਕੱਠੀ ਮੈਂ ਸਾਰੀ। ਪੰਚਾਇਤ ਨੂੰ ਪਹਿਲੇ ਹੀ ਸੱਦਿਆ, ਮੈਂ ਕਿਹਾ ਵੀ ਆਓ ਯਾਰ, ਕਿਉਂਕਿ ਆਪਣੇ ਭਲਾ ਮੈਨੂੰ ਇਹ ਨਹੀਂ, ਮੈਨੂੰ ਸ਼ਰਮ ਵੀ ਆਉਂਦੀ ਹੈ ਵੀ ਹਾਂ ਕਿ ਵੀ ਯਾਰ ਕਈ ਕਹਿੰਦੇ ਜਾ ਯਾਰ ਤੂੰ ਵੀਡੀਓ ਨਹੀਂ ਪਾਉਣੀ ਸੀਗੀ, ਵੀ ਤੇਰੀ ਬੇਇੱਜ਼ਤੀ ਹੋ ਜਾਂਦੀ ਹੈ ਤੇਰੀ। ਉਹ ਮੈਨੂੰ ਬੇਇੱਜ਼ਤੀ ਚੱਲ ਜਿਹੜੀ ਹੋਣੀ ਸੀ ਉਹ ਤਾਂ ਹੋ ਗਈ,
ਵੀ ਨਿੱਤ ਨਿੱਤ ਦੀ ਬੇਇੱਜ਼ਤੀ ਨਾਲ ਤੁਸੀਂ ਕਿਹਾ ਇੱਕ ਦਿਨ ਹੋ ਜਾਏ।
ਜਿਹੜੀ ਹੋਣੀ ਸੀ ਹਾਂ ਉਹ ਤਾਂ ਹੋ ਗਈ, ਹੁਣ ਬੇਇੱਜ਼ਤੀ ਹੋ ਗਈ ਕੋਈ ਗੱਲ ਨਹੀਂ, ਪਰ ਇੱਕ ਸੇਫ ਹੋ ਗਿਆ ਮੈਂ ਸਾਰੇ ਪਾਸੋਂ, ਕਿਉਂਕਿ ਬਾਕੀ ਸਾਰਿਆਂ ਨੇ ਮੈਨੂੰ ਹੀ ਗਲਤ ਕਹਿ ਦੇਣਾ ਸੀ ਵੀ ਤੂੰ ਹੀ ਗਲਤ ਹੋਏਗਾ ਜਿਹੜਾ ਤੈਨੂੰ ਜਨਾਨੀ ਹੈ।
ਨਹੀਂ, ਉਹ ਲੜਕੇ ਨਾਲ ਤੋਰਨ ਦਾ ਫੈਸਲਾ ਤੁਹਾਡਾ ਸੀ ਕਿ ਪੰਚਾਇਤ ਦਾ ਸੀ?
ਨਹੀਂ ਆ ਮੇਰਾ ਆਪਦਾ। ਪੰਚਾਇਤ ਨੇ ਤੇ ਵੀ ਕਿਹਾ ਸੀ ਵੀ ਕੁੜੀਏ ਤੂੰ ਮਾਫੀ ਮੰਗ ਲਾ, ਅਸੀਂ ਚੱਲ ਕੋਈ ਗੱਲ ਨਹੀਂ ਇਹਨੂੰ ਕਹਿੰਦੇ ਇੱਕ ਵਾਰੀ ਤੈਨੂੰ ਮਾਫ ਕਰ ਦਿੰਦਾ। ਜੇ ਕੋਈ ਮੈਂ ਪੰਚਾਇਤ ਨੂੰ ਹੱਥ ਜੋੜ ਤੇ ਮੈਂ ਕਿਹਾ ਵੀ ਮੈਂ ਨਹੀਂ ਰੱਖਣੀ, ਮਾਫੀ ਮੰਗੇ ਤੇ ਜੇ ਨਾ ਮੰਗੇ, ਕਿਉਂਕਿ ਜੇ ਐਡਾ ਫੈਸਲਾ ਚੱਕ ਸਕਦੀ ਨਾ ਉਹ। ਪਹਿਲਾਂ ਮੇਰੇ ਮਨ 'ਚ ਆਇਆ ਸੀ, ਮੈਨੂੰ ਕਹਿੰਦੀ ਮੈਂ ਗਲਤ ਨਹੀਂ ਹੈਗੀ, ਰਿਕਾਰਡਿੰਗਾਂ ਵੇਖਣ ਦੇ ਬਾਵਜੂਦ।
ਅੱਛਾ।
ਫਿਰ ਪਾਗਲ ਮੈਂ, ਮੈਨੂੰ ਕਹਿੰਦੀ ਗਲਤ ਨਹੀਂ, ਮੈਂ ਫਿਰ ਯਕੀਨ ਕੀਤਾ। ਮੈਂ ਕਹਿੰਦੀ ਮੈਨੂੰ ਸਹੁੰ ਲੱਗੇ, ਕਹਿੰਦੀ ਯਾਰ ਕਦੇ ਮੈਂ ਫੋਨ 'ਤੇ ਐਂ ਗੱਲ ਕੀਤੀ ਆ, ਕਦੇ ਮੈਂ ਗਲਤ ਨਹੀਂ ਉਹਦੇ ਨਾਲ।
ਫਿਰ ਚਲੋ ਕਿਤੇ ਨਾ ਕਿਤੇ ਫਿਰ ਪਿਘਲ ਗਿਆ, ਚੱਲ ਯਾਰ ਗਲਤ ਤਾਂ ਨਹੀਂ ਹੋਈ ਜਨਾਨੀ ਵੀ, ਚਲੋ ਤੇਰੇ ਕੋਲ। ਫਿਰ ਮੁੰਡਾ ਆਇਆ, ਸਾਰੇ ਕਹਿਣ ਲੱਗ ਪਏ ਵੀ ਤੇਰੇ ਸਰਪੰਚ ਨੇ ਵੀ ਕਿਹਾ ਵੀ ਕਾਕਾ ਤੇਰੀ ਵਜ੍ਹਾ ਨਾਲ ਘਰ ਉਜੜਿਆ, ਹੁਣ ਤੂੰ ਦੱਸ ਲੈ ਕੇ ਜਾਣੀ ਤਾਂ ਉਹ ਨਹੀਂ। ਫਿਰ ਅਸੀਂ ਉਹਨੂੰ ਬਹਿ ਕੇ ਮੈਂ ਤੂੰ ਦੱਸ ਵੀ ਹਾਂ ਤੇਰੇ ਹੱਦਾਂ ਟੱਪੀਆਂ? ਕਹਿੰਦਾ ਹਾਂ। ਮੈਂ ਕਿੱਥੇ? ਕਹਿੰਦਾ ਮੇਰੇ ਘਰੇ ਆਈ ਸੀ। ਫਿਰ ਮੇਰੇ ਘਰੇ ਵੀ ਆਈ। ਇਹ ਚੀਜ਼ਾਂ ਫਿਰ ਜਦੋਂ ਇਹ ਗੱਲਾਂ ਸੁਣੀਆਂ ਉਹ ਜਮਾਂ ਟੁੱਟ ਗਿਆ ਮੈਂ।
ਅੱਛਾ, ਉਹ ਨਹੀਂ ਮੰਨੀ ਵੀ ਮੈਂ ਕੋਈ ਗਲਤ ਕੀਤਾ?
ਉਹ ਹਜੇ ਵੀ ਨਹੀਂ ਮੰਨ ਰਹੀ। ਉਹ ਜਿੱਥੇ ਬੈਠੀ ਹੈ ਨਾ, ਮੈਨੂੰ ਪਤਾ ਕਿੱਥੇ ਬੈਠੀ ਹੈ ਸਾਰਾ। ਮੈਨੂੰ ਮੈਂ ਫੋਨ 'ਤੇ ਗੱਲ ਕਰ ਰਿਹਾ, ਮੈਂ ਦੱਸ ਨਹੀਂ ਸਕਦਾ ਕਿਹਦੇ ਨਾਲ ਕਰ ਰਿਹਾ। ਮੈਨੂੰ ਉਹ ਬੰਦੇ ਨੇ ਦੱਸਿਆ ਵੀ ਉਹ ਹਲੇ ਵੀ ਕਹਿ ਰਹੀ ਆ ਮੈਂ ਗਲਤ ਨਹੀਂ ਹੈਗੀ, ਮੈਨੂੰ ਬਦਨਾਮ ਕੀਤਾ ਜਾ ਰਿਹਾ, ਮੈਂ ਗਲਤ ਨਹੀਂ ਗੀ।
ਤੇ ਫਿਰ ਜਿਵੇਂ ਪੰਚਾਇਤ ਨੇ ਕਿਹਾ ਵੀ ਉਹਨੇ ਗਲਤੀ ਮੰਨਣ ਦੀ ਕੋਸ਼ਿਸ਼
ਯਕੀਨ ਨਹੀਂ ਕੀਤਾ ਉਹਨਾਂ ਨੇ ਮੇਰੇ 'ਤੇ, ਜਿਹਨੂੰ ਮੈਂ ਫੋਨ ਕੀਤਾ। ਉਹ ਜੋ ਕਹਿ ਸਕਦੇ ਆਪਾਂ ਜਿਹਨੂੰ ਜਿਹੜੇ ਬੰਦੇ ਨੂੰ ਫੋਨ ਕੀਤਾ ਉਹ ਕਹਿੰਦਾ ਯਾਰ ਤੂੰ ਆਹ ਨਹੀਂ ਕਰਨਾ ਸੀਗਾ, ਵੀਡੀਓ ਨਹੀਂ ਬਣਨੀ ਸੀ, ਵੀ ਤੂੰ ਗਲਤ ਹੈ, ਅੱਠ ਘੱਟ ਤੁਸੀਂ ਦੋਵੇਂ ਹੀ ਹੈ ਨਹੀਂ ਗੇ। ਉਸ ਬੰਦੇ ਨੂੰ ਇਹ ਸ਼ਬਦ ਕਹਿ ਗਏ। ਮੈਂ ਕਿਹਾ ਮੈਂ ਗਲਤ ਹੈ ਨਹੀਂ ਯਾਰ, ਤੂੰ ਮੇਰੀ ਯਕੀਨ ਕਰ। ਹਾਂ ਮੈਨੂੰ ਨਹੀਂ ਆਉਂਦਾ, ਚੱਲ ਮੈਨੂੰ ਕਹਿੰਦਾ ਤੇਰੇ ਤੋਂ ਸਬੂਤ ਦੱਸ। ਉਹਨੂੰ ਮੈਂ ਰਿਕਾਰਡਿੰਗਾਂ ਸੈਂਡ ਕੀਤੀਆਂ, ਥੋੜ੍ਹੀਆਂ ਜਿਹੀਆਂ ਮੈਂ ਰਿਕਾਰਡਿੰਗਾਂ ਹੈਗੀਆਂ ਪਾਈਆਂ, ਪਰ ਮੈਂ ਵਿਖਾ ਨਹੀਂ ਸਕਦਾ। ਫਿਰ ਮੈਂ ਚੁੱਪ ਕਰ ਗਿਆ। ਕਹਿੰਦਾ ਯਾਰ, ਕਹਿੰਦਾ ਤਾਂ ਭਰਾਵਾ ਹਜੇ ਵੀ ਨਹੀਂ ਮੰਨੀ ਜਾਂਦੇ ਵੀ ਤੂੰ ਗਲਤ ਆ। ਮੈਂ ਗਲਤ ਹਾਂ ਵੀ ਉਹੀ ਗਲਤ ਆ। ਉਹਨੇ ਇਹ ਗੱਲ ਕਹੀ ਵੀ ਇਹ ਬੰਦਾ ਗਲਤ ਆ, ਮੈਨੂੰ ਬਦਨਾਮ ਕਰ ਰਿਹਾ, ਬਸ ਮੈਂ ਸਹੀ ਆ।
ਨਹੀਂ, ਜਿਵੇਂ ਪੰਚਾਇਤ ਚ ਆਏ, ਪੰਚਾਇਤ ਨੇ ਜਦੋਂ ਮਾਫੀ ਮੰਗਣ ਨੂੰ ਕਿਹਾ ਉਹਨੇ
ਉਹਨੇ ਫਿਰ ਵੀ ਨਹੀਂ ਕਿਹਾ ਮੈਂ ਗਲਤ ਆ। ਉੱਥੇ ਸਰਪੰਚ ਬੋਲਿਆ, ਕਹਿੰਦਾ ਤੂੰ ਇਕੱਲੀ ਇੱਕ ਆ ਜਿਹਨੇ ਸਾਰਿਆਂ ਨੂੰ ਤੰਗ ਕਰ ਰੱਖਿਆ, ਤੂੰ ਹਜੇ ਵੀ ਨਹੀਂ ਮੰਨਦੀ ਵੀ ਤੂੰ ਗਲਤ ਆ। ਉਹਨੇ ਸਰਪੰਚ ਸਾਹਮਣੇ ਵੀ ਕਹਿਤਾ ਮੈਂ ਗਲਤ ਨਹੀਂ ਹੈਗੀ, ਕਹਿੰਦੇ ਹਜੇ ਵੀ ਕਹਿੰਦੀ ਮੈਂ ਗਲਤ ਨਹੀਂ ਹੈਗੀ।
ਗਲਤੀ ਕਰਕੇ ਵੀ ਗਲਤੀ ਦਾ ਅਹਿਸਾਸ ਨਹੀਂ ਅੱਛਾ, ਫਿਰ ਜਦੋਂ ਤੁਸੀਂ ਉਹਨੂੰ ਤੋਰਤਾ ਉਹ ਮੁੰਡੇ ਨਾਲ, ਤੇ ਕੋਈ ਉਹਨਾਂ ਨੂੰ ਪਛਤਾਵਾ ਹੈਗਾ ਮੁੰਡੇ ਨੂੰ ਜਾਂ ਉਹਨੂੰ?
ਨਹੀਂ ਹੈਗਾ। ਖੁਸ਼ ਆ ਦੋਵੇਂ, ਕੋਈ ਪਛਤਾਵਾ ਨਹੀਂ। ਤੁਸੀਂ ਧਿਆਨ ਨਾਲ ਵੇਖੋ ਵੀਡੀਓ, ਜਦੋਂ ਮੈਂ ਉਹਨੂੰ ਉਠਾ ਰਿਹਾ, ਉਹਨੇ ਜਦੋਂ ਮੁੰਡੇ ਨੂੰ ਹੱਥ ਕੀਤਾ, ਮੇਰੇ ਇੱਕ ਵਾਰੀ ਵੇਖਿਆ ਮੈਂ ਉਠਾ ਰਿਹਾ, ਉਹ ਹੱਸ ਰਹੀ ਉਹ ਤਾਂ। ਤੁਸੀਂ ਚਲੋ ਸਾਰੇ ਵੀਡੀਓ ਕੱਲੀ ਵੇਖ ਲਈ, ਕੱਲੀ ਧਿਆਨ ਨਾਲ ਵੇਖੋ ਵੀਡੀਓ, ਉਹ ਹੱਸ ਰਹੀ ਹੈ। ਫਿਰ ਉਹਨੇ ਹੱਥਾਂ ਵੱਲ ਵੇਖੋ, ਹੱਥਾਂ 'ਚ ਹੱਥ ਪਾਏ ਘੁੱਟ ਰਹੇ ਨੇ ਇੱਕ ਹੱਥ ਦੂਜੇ ਦਾ।
ਉਹ ਤਾਂ ਆਉਣ ਵਾਲੇ ਟਾਈਮ 'ਚ ਪਤਾ ਲੱਗੂ, ਅੱਜ ਤੱਕ ਖੁਸ਼ ਆ ਉਹ।
ਹਾਂ, ਅੱਜ ਤੱਕ ਖੁਸ਼ ਆ ਤਾਂ ਟਾਈਮ ਥੋੜ੍ਹਾ ਜਿਹਾ, ਕੋਈ 10 ਦਿਨ ਮਹੀਨਾ ਪੈਂਦਾ ਫੇਰ ਹੀ ਹੈ, ਕਿਉਂਕਿ ਹਰੇਕ ਨੂੰ ਚੋਰੀ ਦਾ ਗੁੜ ਹੀ ਮਿੱਠਾ ਲੱਗਦਾ।
ਕਿਤੇ ਨਾ ਕਿਤੇ ਮਤਲਬ ਵੀ ਜਿਹੜੇ ਕਈ ਵਾਰ ਕਾਨੂੰਨ 'ਚ ਵੀ ਛੋਟਾਂ ਮਿਲੀਆਂ ਹੋਈਆਂ ਇਹਨਾਂ ਗੱਲਾਂ ਦੀਆਂ, ਇਹ ਸਾਰਾ ਮਿਲ।
ਕਾਨੂੰਨ ਵਾਲਾ ਸੀਨ ਨਾ, ਕਾਨੂੰਨ ਵਾਲਾ ਨਹੀਂ ਹੈ ਕੋਈ। ਕਾਨੂੰਨ ਵਾਲਾ ਸਹਾਰਾ ਲੈਣਾ ਹੁੰਦਾ ਤਾਂ ਉੱਥੇ ਨਹੀਂ ਸਾਬਤ ਬੰਦਾ ਕਰ ਸਕਦਾ ਕੁਛ।
ਨਹੀਂ ਨਹੀਂ, ਮੈਂ ਕਹਿੰਦਾ ਵੀ ਜਿਵੇਂ ਇਹ ਨਜਾਇਜ਼ ਰਿਸ਼ਤਿਆਂ ਨੂੰ ਕਾਨੂੰਨ ਨੇ ਵੀ ਮਾਨਤਾ ਦਿੱਤੀ ਵੀ ਉਹ ਵੀ ਲੋਕਾਂ ਦੇ ਘਰਾਂ 'ਚ ਫਰਕ ਪੈ ਰਿਹਾ।
ਨਹੀਂ, ਉਹ ਗਲਤ ਹੈ ਜਮਾਂ ਬਾਈ, ਬਿਲਕੁਲ ਗਲਤ ਹੈ ਉਹ ਤਾਂ। ਮਾਨਤਾ ਕਿਸ ਵਾਸਤੇ ਦੇ ਰਹੇ ਹੋ? ਜਾਂ ਫਿਰ ਕਰਾਓ ਹੀ ਨਾ, ਫਿਰ ਉੱਥੋਂ ਉਹੀ ਕੰਮ ਚਲਾ ਲਓ ਬਸ, ਸਿੰਗਲ ਮੋਮ ਆ, ਸਿੰਗਲ ਫਾਦਰ ਆ ਹੀ ਬਸ ਆਪਦਾ। ਫਿਰ ਵਿਆਹ ਕਰਾਉਣ ਦੀ ਕੀ ਲੋੜ ਆ ਕਿਸੇ ਨੂੰ? ਫਿਰ ਕਾਨੂੰਨ ਇਹ ਵੀ ਦੇਵੇ ਨਾ ਨਾਲ ਵੀ ਬਣਾ ਦੇ ਕਿਤੇ ਕੋਈ ਕਮਰੇ ਬਣਾ ਦੇ, ਚਲੋ ਤੁਰੇ ਫਿਰੋ ਆਪਦਾ, ਬੈਠੋ ਆਪਦਾ। ਪਰਿਵਾਰ ਉੱਜੜਦੇ ਆ, ਹੋਰ ਤਾਂ ਕੁਛ ਨਹੀਂ।
ਹੁਣ ਫਿਰ ਇਸ ਤੋਂ ਬਾਅਦ ਤੁਸੀਂ ਇਹਨੂੰ ਤਲਾਕ ਲਾਉਂਗੇ ਇੱਥੋਂ?
ਲੈ ਲਿਆ, ਪੰਚਾਇਤ 'ਚ ਲੈ ਲਿਆ, ਉਹ ਲਿਖਤ ਵੀ ਕਰਾ ਲਈ, ਸਾਈਨ ਹੋ ਗਿਆ ਐਫੀਡੇਵਿਟਾਂ 'ਤੇ ਸਾਰੇ ਦੋਨਾਂ ਤਰ੍ਹਾਂ ਦੇ।
ਲੈ ਲਿਆ ਤਲਾਕ, ਪੰਚਾਇਤ 'ਚ ਨਹੀਂ ਲੈ ਲਿਆ? ਦੋਨਾਂ ਤਰ੍ਹਾਂ ਦੇ ਹੋ ਗਏ।
ਸਾਈਨ ਕਰਨ ਲੱਗੀ ਨੇ ਮਿੰਟ ਮਾਰਿਆ ਇੱਕ।
ਹੂੰ
ਉਹ ਇਹ ਨਹੀਂ ਕਿਹਾ ਮੈਂ ਪੈਨ ਨਹੀਂ ਫੜਦੀ ਕਿ ਜਾਂ ਮੇਰੇ ਵੱਲ ਵੇਖ ਕੇ ਮੈਂ ਹੀ ਕਰਾਇਆ ਸਾਈਨ, ਮੈਂ ਸਾਈਨ ਕਰ, ਇਹ ਨਹੀਂ ਕਿਹਾ ਵੀ ਨਾ ਮੇਰੇ ਜ਼ੋਰ ਦੀ ਨਹੀਂ ਕਿਹਾ, ਮੇਰੇ ਕੰਨ 'ਚ ਨਹੀਂ ਕਿਹਾ ਵੀ ਯਾਰ ਮੈਨੂੰ ਮਾਫ ਕਰ ਦੇ, ਇੰਨਾ ਕੁਝ ਨਾ ਕਰ, ਵੀ ਨਹੀਂ ਮੈਂ ਨਹੀਂ ਸਾਈਨ ਕਰਨੇ ਜਾਂ ਕੁਛ ਨਹੀਂ ਕਰਨਾ।
ਹੂੰ ਹੂੰ
ਸਗੋਂ ਇਹਨੇ ਜਾਂਦੀ ਨਾਲ ਦੀ ਮਾਂ ਨੂੰ ਇਹ ਗੱਲ ਕਹੀ ਆ, ਦੀ ਮੰਮੀ ਨੂੰ, ਕਹਿੰਦੀ ਮੈਂ ਤਾਂ ਤੈਨੂੰ ਕਦੋਂ ਦੀ ਕਹੀ ਇੰਨੀ, ਮੇਰਾ ਤਾਂ ਤਲਾਕ ਦਵਾ ਦੇ।
ਹੂੰ ਅੱਛਾ।
ਮੈਨੂੰ ਨਹੀਂ ਇਸ ਗੱਲ ਦਾ ਪਤਾ। ਉਹ ਜਦੋਂ ਉੱਥੇ ਰੌਲਾ ਪਿਆ ਨਾ, ਉਦੋਂ ਕਿਹਾ ਉਹਨੇ ਬੁੜੀਆਂ ਦੇ ਵਿੱਚ, ਕਹਿੰਦੀ ਮੈਂ ਤੈਨੂੰ ਕਹੀ ਇੰਨੀ, ਇਹੋ ਜਿਹੇ ਬੰਦੇ ਤੋਂ ਮੈਨੂੰ ਤਾਂ ਤਲਾਕ ਦਵਾ ਦੇ।
ਹੂੰ ਜਿਵੇਂ ਤੁਹਾਡੀ love marriage ਸੀ, ਲੱਗਦਾ ਵੀ ਲਵ ਮੈਰਿਜਾਂ ਨਹੀਂ ਨਿਭਦੀਆਂ, ਜਿਹੜੇ ਕੋਈ ਪਰਿਵਾਰਕ ਮੈਂ ਸਿਆਣੇ ਵਿਆਹ ਕਰਾਉਂਦੇ ਉਹ?
ਨਹੀਂ, ਇਹ ਨਹੀਂ ਹੋ ਸਕਦਾ। ਇੱਕ ਨਹੀਂ ਆਪਾਂ ਚਲੋ love marriage ਨਿਭ ਰਹੀਆਂ, ਮੈਂ ਵੇਖੀਆਂ, ਮੇਰੇ ਦੋਸਤ ਦੀ ਹੋਈ ਹੈ, ਦੋ ਬੱਚੇ ਆ, ਵਧੀਆ ਤਾਂ ਖੁਸ਼ ਆ ਦੋਵੇਂ। ਉਹ ਮੇਰੇ ਹਿਸਾਬ ਨਾਲ ਬੰਦੇ 'ਤੇ ਕਿੰਨੀ ਵਾਰੀ ਮੁਸੀਬਤ ਆਈ ਆ, ਉਹ ਐਕਸੀਡੈਂਟ ਹੋਇਆ ਇੱਕ ਵਾਰੀ, ਸਿਰ ਪਾਟਾ, ਮੈਂ ਨਹੀਂ ਵੇਖਿਆ ਉਹ ਜਨਾਨੀ ਕਦੇ ਕਿਸੇ ਨਾਲ ਬਾਹਰ ਗਲਤ ਹੋ ਰਹੀ ਹੈ। ਬੰਦਾ ਮੰਜੇ 'ਤੇ ਪਿਆ, ਕੰਮ ਨਹੀਂ ਕਰ ਰਿਹਾ, ਉਹ ਆਪ ਕਮਾ ਕੇ ਖਵਾ ਰਹੀ ਬੰਦੇ ਨੂੰ।
ਹੂੰ ਅਬ ਹਰ ਇਨਸਾਨ ਤਾਂ ਗਲਤ ਵੀ ਨਹੀਂ ਨਾ।
ਹਾਂ ਸਹੀ, ਆਪਾਂ ਕਹਿ ਨਹੀਂ ਸਕਦੇ ਹੁਣ ਹਰੇਕ ਨੂੰ ਮੈਂ ਗਲਤ ਕਹੀ ਜਾਵਾਂ, ਉਹ ਤਾਂ ਮੇਰੀ ਵੀ ਗਲਤੀ ਉੱਥੇ।
ਹੁਣ ਫਿਰ ਕਿੰਨੀ ਕੁ ਦਿੱਕਤ ਆਉਂਦੀ ਹੈ ਬੱਚਿਆਂ ਦਾ ਪਾਲਣ ਪੋਸ਼ਣ ਕਰਨ 'ਚ?
ਦਿੱਕਤ ਤਾਂ ਵੀ ਕੇਰਾਂ ਹੀ ਜਾਣ ਆਉਣ ਦਾ ਹੀ ਹੋ ਜਾਂਦਾ ਵੀ ਕੇਰਾਂ ਤਾਂ ਬੱਚੇ ਤਾਂ ਦੂਰ ਆ, ਪਰ ਜਿਵੇਂ ਰਾਤ ਨੂੰ ਫਿਰ ਮਿਸ ਤਾਂ ਕਰੀਦਾ ਹੀ, ਦੁੱਖ ਲੱਗਦਾ ਜਦੋਂ ਕੋਲੇ ਕੋਈ ਹੈ ਨਹੀਂ ਆ, ਫਿਰ ਜਾਈਦਾ ਉੱਥੇ ਨਾਨਕਿਆਂ 'ਤੇ।
ਫਿਰ ਹੁਣ ਤੁਸੀਂ ਫਿਰ ਸੈਕਿੰਡ ਮੈਰਿਜ ਕਰਵਾਓਗੇ?
ਵੀ ਨਹੀਂ, ਸ਼ਾਇਦ ਉਹ ਹਜੇ ਨਹੀਂ ਪਤਾ ਮੈਨੂੰ, ਕੁਛ ਨਹੀਂ ਸੁੱਝ ਨਹੀਂ ਰਿਹਾ ਹਜੇ।
ਹੂੰ ਮਤਲਬ ਮਨ ਹੀ ਤੁਹਾਡਾ ਇੰਨਾ ਖੱਟਾ ਪੈ ਗਿਆ ਰਿਸ਼ਤਿਆਂ ਤੋਂ।
ਹਾਂ, ਕੁਛ ਹੈ ਹੀ ਨਹੀਂ, ਜਿਵੇਂ ਕੋਈ ਇੱਕ ਹੁੰਦਾ ਨਾ ਉਹ ਸਾਂਭਣ ਵਾਲਾ ਮਗਰ, ਮੰਮੀ ਹੋਵੇ ਨਾ ਮੇਰੀ ਆਪਦੀ ਮੰਮੀ ਹੋਵੇ, ਮਾਂ ਬੱਚੇ ਨੂੰ ਸੰਭਾਲ ਲੈਂਦੀ ਹੈ।
ਹੂੰ ਹੂੰ
ਮਾਂ ਨੂੰ ਦਰਦ ਦਾ ਪਤਾ ਹੁੰਦਾ ਬੱਚੇ ਦਾ, ਮਾਂ ਸੰਭਾਲਦੀ ਹੈ, ਹੋਰ ਨਹੀਂ ਕੋਈ।
ਅੱਛਾ, ਇੱਕ ਤਾਂ ਤੁਹਾਡੇ ਤੇ ਮੁਸੀਬਤ ਪੈ ਗਈ, ਇੱਕ ਆ social media ਤੇ ਜਿਹੜੇ ਪੇਜ ਬਣਦੇ ਆ ਕੋਈ ਨਜਾਇਜ਼ ਇਸ ਤਰ੍ਹਾਂ, ਤੁਹਾਡੀ ਇੱਕ ਉਹਨੇ ਕਿਸੇ ਨੇ ਬਣਾਤੀ, ਦਵਾਈਆਂ ਵਾਲੇ ਨੇ ਬਣਾ ਕੇ ਪਾ ਕੇ।
ਦਵਾਈ ਵਾਲੇ ਨੇ ਮੇਰੀ ਵੀਡੀਓ ਬਣਾਈ ਇੱਕ ਗਲਤ, ਇਹ ਬੱਚਾ ਵੀ ਮੈਂ ਥੋੜ੍ਹਾ ਜਿਹਾ ਗਲਤ ਬੋਲੂੰਗਾ ਉਸ ਚੀਜ਼ 'ਚ, ਉਹਦਾ ਗੁੱਸਾ ਨਾ ਕਰਿਓ ਜੇ।
ਹੂੰ
ਉਹ ਬੰਦੇ ਨੇ ਵੀਡੀਓ ਪਾਤੀ ਬਈ ਇਹ ਬੰਦੇ ਤੇ ਦਵਾਈ ਲੈ ਲਏ, ਇਹ ਚੌਂ ਕਰ ਲਏ, ਉਹ ਇੱਕ ਹਿਸਾਬ ਨਾਲ ਮੈਂ ਉਹਦੇ 'ਤੇ ਕਾਰਵਾਈ ਕਰ ਸਕਦਾ ਕਾਨੂੰਨੀ, ਪਰ ਮੈਂ ਨਹੀਂ ਜਾਣ ਵੜਨਾ। ਪਰ ਪਹਿਲੀ ਗੱਲ ਜਿਹੜੇ ਬੰਦੇ ਨੂੰ ਇਹ ਚੀਜ਼ ਲੱਗਦੀ ਨਾ ਬਈ ਜੇ ਕੋਈ ਡੈਮੋ ਲੈਣਾ, ਹਾਂ ਆਪਦਾ ਘਰ ਪਰਿਵਾਰ 'ਚੋਂ ਕੋਈ ਲੈ ਆਓ, ਇੱਕ ਰਾਤ ਮੈਨੂੰ ਦੇ ਦਿਓ ਡੈਮੋ, ਰੱਖ ਆਪਦਾ, ਨਾਲੇ ਰਿਸਪੌਂਸ ਲੈ ਲਓ ਜੇ ਕੀ ਕਹਿੰਦੀ ਪਈ ਹੈ ਜਨਾਨੀ ਉਹ। ਜੇ ਕਿਸੇ ਨੂੰ ਵੀ ਇਹ ਲੱਗਦਾ, ਦਵਾਈਆਂ ਵਾਲੇ ਨੂੰ ਖਾਸ ਕਰਕੇ ਕਹਿ ਰਿਹਾ ਬਈ ਮੈਂ ਉਸ ਬੰਦੇ,
ਮਤਲਬ ਤੁਹਾਡਾ ਘਰ ਖਰਾਬ ਹੋ ਗਿਆ ਹਮਦਰਦੀ ਕਰਨ ਦੀ ਬਜਾਏ ਉਹ ਇਹਨਾਂ ਚੀਜ਼ਾਂ ਤੋਂ।
ਹਾਂ ਲੋਕੀ ਨੈਗੇਟਿਵ ਪੁਆਇੰਟ ਲੈ ਰਹੇ ਨੇ।
ਹੂੰ
ਤੁਸੀਂ ਯਾਰ ਸੋਚੋ, ਮੇਰੇ ਪਿੰਡ ਵਾਲੇ ਵੀ ਮੇਰੇ ਨਾਲ ਉੱਥੇ ਆਏ ਆ, ਸਭ ਨੂੰ ਪਤਾ ਵੀ ਕੀ ਗੱਲ ਹੋਈ ਹੈ ਕੀ ਨਹੀਂ ਕੁਛ ਵੀ। ਪਰ ਕਈ ਲੋਕ ਕਮੈਂਟਾਂ 'ਤੇ ਆ ਰਹੇ ਆ, ਇਹ ਐਂ ਕਰਦਾ, ਇਹ ਉਹ ਕਰਦਾ, ਇਹ ਕਰਦਾ, ਉਹ ਕਰਦਾ, ਕਹਿੰਦਾ ਐਂ ਸੀ, ਇਹ ਤਾਂ ਉਹ ਸੀ। ਪਹਿਲਾਂ ਬਹੁਤ ਕੁਝ ਸੀ, ਪਰ ਜਦੋਂ ਦਾ ਇਹਦੇ ਨਾਲ ਮੈਂ ਰਿਲੇਸ਼ਨ 'ਚ ਆਇਆ, ਜਦੋਂ ਦੇ ਬੱਚੇ ਹੋਏ ਆ ਸਾਡੇ, ਮੇਰਾ ਧਿਆਨ ਹੀ ਹੈ ਨਹੀਂ ਕਿਸੇ ਹੋਰ ਵੱਲ। ਮੈਂ ਸਿਰਫ ਫਿਰ ਮੈਨੂੰ ਇੰਨਾ ਪਤਾ ਹੁੰਦਾ ਕਿ ਮੈਂ ਕੰਮ ਕਰਕੇ ਬੱਚੇ ਪਾਲਣੇ ਆ ਉਹਦੇ ਘਰੇ, ਤਕਰੀਬਨ ਸਮਾਨ ਲੈ ਕੇ ਜਾਣਾ ਘਰੇ, ਬੱਚਿਆਂ ਜੋਗਾ ਚੀਜ਼ ਲੈ ਕੇ ਜਾਣੀ ਜਾਂ ਕੁਛ ਵੀ। ਪਰ ਮੈਂ ਹੁੰਦਾ ਵੀ ਸਭ ਕੁਝ ਘਰੇ ਹੋਣ ਦੇ ਬਾਵਜੂਦ ਜਨਾਨੀ 'ਤੇ ਯਕੀਨ ਆ। ਜੇ ਜਨਾਨੀ ਨੇ ਕਹਿ ਤਾ ਨਾ ਵੀ ਘਰੇ ਖੰਡ ਹੈ ਨਹੀਂ ਤਾਂ ਨਹੀਂ ਹੈਗੀ, ਭਲਾ ਘਰੇ ਸਭ ਕੁਝ ਪਿਆ ਹੋਵੇ, ਬਾਹਰ ਜਾ ਕੇ ਉਹਨੇ ਕਹਿ ਤਾ ਨਹੀਂ ਤੇ ਬੰਦੇ ਨੂੰ ਕਹਿ ਦੇਣਾ ਉਹ ਬਈ ਤੂੰ ਲਿਆ ਕੇ ਦੇ, ਅਗਲੀ ਬਾਹਰ ਜਾਊਗੀ।
ਕਿਸੇ ਨੇ ਘਰ ਨਹੀਂ ਵੇਖਿਆ, ਜਾਂ ਤਾਂ ਘਰੇ ਆ ਕੇ ਵੇਖੇ ਵੀ ਸੱਚੀ ਮੁੱਚੀ ਹੈਗਾ ਕਿ ਨਹੀਂ ਹੈਗਾ।
ਵੀਡੀਓ ਪਾਉਣ ਦਾ ਕੋਈ ਪਛਤਾਵਾ ਤਾਂ ਨਹੀਂ?
ਮੈਨੂੰ ਨਹੀਂ, ਸੇਫ ਹੋ ਗਿਆ ਮੈਂ।
ਜੀ।
ਕੱਲ੍ਹ ਨੂੰ ਕਿਸੇ ਨੇ ਹੋਰ ਨੇ ਪਾਉਣੀ ਸੀ ਵੀ ਇਹ ਤਾਂ ਬੰਦਾ ਸਵੇਰੇ ਉੱਠਿਆ ਹੀ ਨਹੀਂ ਯਾਰ, ਇਹਨੂੰ ਤਾਂ ਹਾਰਟ ਅਟੈਕ ਹੋ ਗਿਆ। ਕਿਸੇ ਨੇ ਪਾਉਣੀ ਸੀ ਵੀਡੀਓ ਮੇਰੀ, ਮੈਂ ਕਿਹੜਾ ਵੇਖਣੀ ਸੀ। ਹੁਣ ਹਾਰਟ ਅਟੈਕ ਦਾ ਮਤਲਬ ਅੰਦਰ ਕੁਛ ਵੀ ਹੋ ਸਕਦਾ ਸੀ, ਡਰ ਤਾਂ ਡਰ ਹੀ ਹੈ, ਬੱਚਿਆਂ ਨੂੰ ਕੁਛ ਹੋ ਜਾਂਦਾ ਕੋਈ।
ਮਤਲਬ ਕੁਝ ਵੀ ਹੋ ਸਕਦਾ।
ਹੁਣ ਜੇ ਉਸ ਹਿਸਾਬ ਨਾਲ ਮੈਨੂੰ ਮਹਿਸੂਸ ਹੋ ਰਿਹਾ ਵੀ ਮੈਨੂੰ ਨੀਂਦ ਦੀਆਂ ਗੋਲੀਆਂ ਦੇ ਰਹੇ ਸੀ, ਇਹ ਚੀਜ਼ ਮੈਨੂੰ ਮਹਿਸੂਸ ਹੋ ਰਹੀ ਹੈ ਕਿਉਂਕਿ ਮੈਨੂੰ ਨੀਂਦ ਨਹੀਂ ਆ ਰਹੀ, 3 ਦਿਨ ਹੋ ਗਏ ਅੱਜ।
ਅੱਛਾ।
ਮੈਂ ਸਿਰਫ 1 ਘੰਟਾ ਸੌਂਦਾ ਇੱਕ ਰਾਤ 'ਚ, ਸਿਰਫ।
ਇਹ ਕਿੱਦੇ ਦਾ ਮਾਮਲਾ ਵੀਡੀਓ ਵਾਲਾ ਤੁਹਾਡਾ?
ਮੈਨੂੰ 2-3 ਦਿਨ ਹੋਏ ਸ਼ਾਇਦ, ਇੰਨੇ ਕੁ ਦਿਨ ਹੋਏ ਆ ਬਸ। ਜਿੱਦਣ ਪਤਾ ਲੱਗਿਆ ਮੈਂ ਕੰਮ ਤੇ ਆਇਆ, ਮੈਨੂੰ ਪਤਾ ਲੱਗਿਆ ਮੈਂ ਜਾ ਯਾਰ ਮੱਥਾ ਮਾਰਨ ਦਾ, ਕਿਉਂਕਿ ਕਲੇਸ਼ ਚੱਲ ਰਿਹਾ ਸੀ ਪਿਛਲੇ 5-6 ਮਹੀਨਿਆਂ ਤੋਂ, ਤੇ ਫਿਰ ਉਹ ਸਾਰਾ ਪੁਆਇੰਟ ਜੁੜ ਜਾਂਦੇ ਵੀ ਹਾਂ ਇਹ 6 ਮਹੀਨਿਆਂ ਤੋਂ ਸਾਲ ਤੋਂ ਚੱਲ ਰਿਹਾ ਹੈ ਕੰਮ, ਤਾਂ ਹੀ ਲੜਾਈ ਹੋ ਰਹੀ ਘਰੇ। ਨਹੀਂ ਤਾਂ ਬੁੜੀ ਇਹ ਤਾਂ ਮੇਰਾ ਕਿਆ ਪਹਿਲਾਂ ਨਹੀਂ ਮਾੜੀ ਸੀ, ਬਹੁਤ ਕਰਦੀ ਸੀ ਮੇਰਾ, ਕਦੇ ਕੋਈ ਮੇਰੇ ਨੂੰ ਕਿਸੇ ਨੂੰ ਬੋਲਣ ਨਹੀਂ ਦਿੰਦੀ ਸੀ ਭੈਣ ਮੇਰੇ ਖਿਲਾਫ ਕਿਸੇ ਨੂੰ ਵੀ ਤੂੰ ਹੁੰਨਾ ਕੋਣ ਇੰਨੀ ਗੱਲ ਕਰਨ ਵਾਲਾ।
ਤੁਹਾਨੂੰ ਇਹ ਲੱਗਦਾ ਵੀ ਜਿਵੇਂ ਤੁਸੀਂ ਵੀਡੀਓ ਬਣਾ ਕੇ ਪਾਤੀ ਹੈ, ਇੱਕ ਸਬਕ ਦਿੱਤਾ ਇਹਨਾਂ ਨੂੰ, ਤੇ ਲੋਕ ਜਿਹੜੇ ਨਜਾਇਜ਼ ਰਿਸ਼ਤਿਆਂ 'ਚ ਉਹ ਇਹਨਾਂ ਚੀਜ਼ਾਂ ਦੇ ਸਬਕ ਲੈਣਗੇ?
ਉਹਨਾਂ ਨੂੰ ਕਹਿਣਾ ਬਈ ਜੋ ਚਲੋ ਤੁਹਾਡੀਆਂ ਜੋ ਹਰੇਕ ਦੀਆਂ ਗਲਤੀਆਂ ਹੋ ਗਈਆਂ, ਸਭ ਕੁਝ ਹੋ ਗਿਆ, ਜੇ ਕੋਈ ਵਿਆਹ ਹੈ ਤਾਂ ਭਲਾ ਕੋਈ ਬੰਦਾ ਭਲਾ ਬੁੜੀ, ਜੇ ਕੋਈ ਗਲਤ ਹੋ ਗਿਆ, ਗਲਤੀ ਕਰ ਲਈ, ਬੰਦੇ ਨੂੰ ਨਹੀਂ ਪਤਾ ਜਾਂ ਬੁੜੀ ਨਹੀਂ, ਪਿੱਛੇ ਹਟ ਜਾਓ ਉਹਦਾ ਬਈ, ਘਰ ਖਰਾਬ ਹੋ ਜਾਂਦਾ, ਕਿਸੇ ਦਾ ਕੁਛ ਨਹੀਂ ਜਾਂਦਾ, ਇਹ 10 ਮਿੰਟ ਦਾ ਸਵਾਦ ਹੁੰਦਾ ਬਸ, ਕਿਸੇ ਦਾ ਕੁਛ ਨਹੀਂ ਜਾਣਾ। ਜਦੋਂ ਕੋਲੇ ਸਭ ਕੁਝ ਆ ਜਾਂਦਾ ਉਹ ਬੰਦਾ ਖਤਮ ਹੋ ਜਾਂਦਾ।
ਹੁਣ ਜਾਂ ਤਾਂ ਤੁਹਾਡੇ ਬੱਚਿਆਂ ਦੀ ਲਾਈਫ ਖਰਾਬ ਹੈ, ਜਾਂ ਉਹਦੀ ਲਾਈਫ ਖਰਾਬ ਹੋ ਗਈ, ਜਾਂ ਤੁਹਾਡੀ ਵੀ ਹੋ ਗਈ।
ਹਾਂ, ਦੋਵਾਂ ਦੀ ਲਾਈਫ ਤਾਂ ਸਾਰਿਆਂ ਦੀ ਖਰਾਬ ਹੈ, ਉਹਨਾਂ ਨੂੰ ਕੀ, ਉਹਨਾਂ ਤੋਂ ਮਿਲ ਹੀ ਗਿਆ।
ਤੀਜਾ ਉਹ ਮੁੰਡਾ ਜਿਹੜਾ ਉਹ ਵੀ ਬੱਚਾ ਹੀ ਹੈ, ਛੋਟੀ ਉਮਰ ਦਾ।
ਬੱਚੇ ਉਹ ਤਾਂ ਖੁਸ਼ ਹੈ ਇੱਕ ਵਾਰੀ ਤਾਂ, ਉਹ ਤਾਂ ਪਤਾ ਲੱਗੂਗਾ ਨਾ ਮਹੀਨੇ ਕੇ ਬਾਅਦ, ਮਹੀਨੇ ਕੁ ਦਾ ਰਾਸ਼ਨ ਤਾਂ ਚੱਲ ਦੇ ਹੀ ਦਿੰਦਾ ਕੋਈ ਨਾ ਕੋਈ ਵੀ ਚੱਲ ਯਾਰ ਸਾਡੇ ਤੇ ਮੁਸੀਬਤ ਪਈ ਜਾਂ ਕੁਛ ਵੀ ਆ, ਚਲੋ ਹੌਲੀ ਹੌਲੀ ਫਿਰ ਅਗਲਾ ਕਰਦਾ ਕਮਾਉਣ ਲੱਗਦਾ, ਜਦੋਂ ਕਮਾਈ ਕਰਕੇ ਖਵਾਉਣਾ ਪੈਂਦਾ ਉਹ ਬਹੁਤ ਔਖਾ ਹੋ ਜਾਂਦਾ ਕੰਮ।
ਉਹਨਾਂ ਉਮਰ ਦਾ ਕਿੰਨਾ ਕੁ ਫਰਕ ਆ ਉਹਨਾਂ ਦਾ ਆਪਸ 'ਚ?
ਉਮਰ ਦਾ ਹੁਣ ਕਹਿ ਨਹੀਂ ਸਕਦੇ, 7-8 ਸਾਲ ਦਾ ਤਾਂ ਹੋਊਗਾ ਹੀ।
ਅੱਛਾ, ਨਹੀਂ ਛੋਟੀ
ਜ਼ਿਆਦਾ ਹੋ ਸਕਦਾ ਹੈ, ਉਹ ਛੋਟਾ ਲੱਗਦਾ ਜੇ ਹੈ ਨਾ ਜ਼ਿਆਦਾ।
ਬੱਚਾ ਵੀ ਦੇਖਣ 'ਚ ਹੀ ਲੱਗਦਾ, ਬੱਚਾ ਹੀ ਲੱਗਦਾ ਦੇਖਣ 'ਚ।
ਉਮਰ ਤਾਂ ਜ਼ਿਆਦਾ ਹੀ ਹੋਊਗਾ ਫਰਕ, ਵੇਖੋ ਹੁਣ ਆਪੇ ਤਾਂ ਐਸਟੀਮੇਟ ਕਦੇ ਲਾਇਆ ਨਹੀਂ ਆਪਾਂ, ਤਾਂ ਨਾ ਹੀ ਆਪਣੇ ਮਨ 'ਚ ਇਹੋ ਜਿਹੀ ਗੱਲ ਆਈ ਹੋਵੇ, ਜਦੋਂ ਪਲੇ ਨਿੱਕੇ ਨਿੱਕੇ ਨਾ ਇੱਥੇ।
ਸੋ ਇਹ ਸਨ ਸਾਡੇ ਨਾਲ ਜੱਸੀ, ਜਿਨ੍ਹਾਂ ਨੇ ਆਪਣੀ ਪਤਨੀ ਨੂੰ ਉਸ ਦੇ ਹੀ ਪ੍ਰੇਮੀ ਨਾਲ ਤੋਰ ਦਿੱਤਾ ਤੇ ਆਪਦੀ ਜ਼ਿੰਦਗੀ 'ਚੋਂ ਉਹਨੂੰ ਪਾਸੇ ਕਰ ਰੱਖ ਦਿੱਤਾ ਤੇ ਉਹ ਤਲਾਕ ਲੈ ਲਿਆ। ਤੇ ਇਸ ਤਰ੍ਹਾਂ ਦੇ ਜਿਹੜੇ ਸਮਾਜ ਵਿੱਚ ਗਲਤ ਰਿਸ਼ਤੇ ਲੋਕ ਬਣਾਉਂਦੇ ਆ, ਉਹਨਾਂ ਨੂੰ ਭਾਈ ਸਾਹਿਬ ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਗੁੱਸੇ 'ਚ ਕੋਈ ਗਲਤ ਕਦਮ ਨਹੀਂ ਚੱਕਿਆ। ਇਹ ਕਹਿੰਦੇ ਮੈਨੂੰ ਤਾਂ ਸਗੋਂ ਡਰ ਸੀ ਵੀ ਹੋ ਸਕਦਾ ਕੱਲ੍ਹ ਨੂੰ ਕੋਈ ਉਹ ਮੈਨੂੰ ਕੁਛ ਜ਼ਹਿਰੀਲੀ ਵਸਤੂ ਦੇ ਕੇ ਮੈਨੂੰ ਮਾਰ ਸਕਦੇ ਨਹੀਂ, ਮੈਂ ਤਾਂ ਆਪਦੇ ਬਚਾਅ ਵਾਸਤੇ ਕੀਤਾ ਤੇ ਆਪਦੇ ਬੱਚਿਆਂ ਦੇ ਬਚਾਅ ਵਾਸਤੇ ਕੀਤਾ ਹੈ ਸਭ ਕੁਛ।